ਫਿਰ ਤੁਸੀਂ ਇਹਦਾ ਮਤਲਬ ਸ਼ਹਿ ਦਿੰਦੇ ਹੋ ਤੁਸੀਂ?
ਯਾਰ ਤੂੰ ਮੁੱਕਰੇ ਨਹੀਂ ਕਹਿ ਸਕਦਾ।
ਤੇ ਫਿਰ ਜੋ ਸਮਾਨ ਹੀ ਰੱਖਿਆ ਯਾਰ, ਸਮਾਨ ਰੱਖਿਆ ਤੁਸੀਂ ਫਿਰ ਸਮਾਨ ਕਿਉਂ ਰੱਖ ਕੇ ਉੱਥੇ?
ਅਸੀਂ ਮੁੱਕਰੇ ਤਾਂ ਫੇਰ ਹੋਈ
ਅਸਲ ਬਾਈ
ਉੱਥੇ ਚਿੱਠੀ ਨਹੀਂ ਨਿਕਲੀ ਵਿੱਚੋਂ?
ਸਾਨੂੰ ਪਹਿਲਾਂ ਚੰਗਾ ਲੱਗਦਾ ਸੀ, ਅਸੀਂ ਸ਼ਗਨ ਪਵਾ ਲਿਆ। ਸਾਨੂੰ ਹੁਣ ਨਹੀਂ ਚੰਗਾ ਲੱਗਦਾ, ਅਸੀਂ ਉਹਦਾ ਬੈਗ ਰੱਖਿਆ ਏ।
ਅੱਛਾ, ਐ ਕੱਲ ਨੂੰ ਤਾਂ ਤੁਸੀਂ ਫਿਰ ਆਪਦੇ ਘਰ ਵਾਲੀਆਂ ਵੀ ਐਂ ਛੱਡ ਦੋਗੇ ਫਿਰ ਤੁਸੀਂ?
ਉਹਦਾ ਵਿਚੋਲੇ ਨੇ ਠੱਗੀ ਮਰਾਤੀ ਸਾਡੇ ਨਾਲ ਜੀ।
ਕਾਹਦੀ ਠੱਗੀ ਮਰਾਤੀ?
ਸਾਡਾ ਮੁੰਡਾ ਪੀਆਰ ਕੈਨੇਡਾ, ਪੀਆਰ ਪੱਕਾ, ਤੇ ਵਿਚੋਲੇ ਨੇ ਕੁੜੀ ਆਮ ਘਰ ਦੀ ਸਾਨੂੰ ਵਿਖਾਤੀ।
ਤੇ ਆਮ ਘਰ ਦੀ ਜਦੋਂ ਸ਼ਗਨ ਪਵਾਇਆ ਸੀ ਉਦੋਂ ਖਾਸ ਦੀ ਸੀਗੀ? ਇਹ ਪਰਿਵਾਰ ਖੜਾ ਉਹ ਜਿਹੜਾ ਰਾਤ ਨੂੰ ਟੇਚੀ ਬੈਗ ਉਹਨਾਂ ਦੇ ਕੁੜੀ ਵਾਲਿਆਂ ਦੇ ਬਾਰ ਦੇ ਵਿੱਚ ਰੱਖ ਕੇ ਭੱਜਿਆ ਤੇ ਵਿਚੋਲੇ ਨੇ ਜਿਹੜਾ ਉਹਨਾਂ ਦਾ ਆਪਾਂ ਪੱਖ ਆ ਜਿਹੜਾ ਸੁਣਿਆ ਸੀ ਤੇ ਕੁੜੀ ਵਾਲਿਆਂ ਦਾ ਪੱਖ ਆ ਜਿਹੜਾ ਤੁਸੀਂ ਉਹ ਵੀ ਦੇਖ ਲਿਆ ਸੀਗਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ, ਤੁਹਾਡਾ ਰੌਲਾ ਸੀਗਾ ਜਿਹੜਾ ਰਿਸ਼ਤਾ ਤੁਹਾਡਾ ਬੇਟਾ ਸੀ ਉਹ?
ਹਾਂਜੀ।
ਤੇ ਫਿਰ ਉੱਥੇ ਤੁਸੀਂ ਇਹ ਟੇਚੀ ਬੈਗ ਕਿਉਂ ਰੱਖ ਕੇ ਭੱਜੇ? ਵਿਚੋਲੇ ਨੇ ਜਿਹੜੀਆਂ ਗੱਲਾਂ ਕਹੀਆਂ, ਮੁੱਕਰ ਕਿਉਂ ਰਹੇ ਹੋ?
ਭੱਜੇ ਤਾਂ ਨਹੀਂ ਗਏ ਅਸੀਂ। ਅਸੀਂ ਤਾਂ ਰੱਖ ਕੇ ਆਏ ਹਾਂ।
ਨਹੀਂ ਰੱਖ ਕੇ ਹਾਂ
ਗਏ ਤਾਂ ਅਸੀਂ ਮਿਲ ਨਹੀਂ ਸੀ, ਜਦੋਂ ਉਹਨਾਂ ਨੇ ਬਾਰ ਬੂਰ ਨਹੀਂ ਖੋਲਿਆ ਤੇ ਫਿਰ ਅਸੀਂ ਬਾਹਰ ਚ ਰੱਖਿਆ ਜੀ।
ਬਾਹਰ ਚ ਨਹੀਂ, ਰਿਸ਼ਤਾ ਕਿਵੇਂ ਹੋਇਆ ਤੁਹਾਡਾ, ਜੁੜਿਆ ਕਿਵੇਂ ਰਿਸ਼ਤਾ?
ਉਹਦਾ ਵਿਚੋਲੇ ਨੇ ਠੱਗੀ ਮਰਾਤੀ ਸਾਡੇ ਨਾਲ ਜੀ।
ਕਾਹਦੀ ਠੱਗੀ ਮਰਾਤੀ?
ਸਾਡਾ ਮੁੰਡਾ ਪੀਆਰ ਕੈਨੇਡਾ, ਪੀਆਰ ਪੱਕਾ, ਤੇ ਵਿਚੋਲੇ ਨੇ ਕੁੜੀ ਆਮ ਘਰ ਦੀ ਸਾਨੂੰ ਵਿਖਾਤੀ।
ਤੇ ਆਮ ਘਰ ਦੀ ਜਦੋਂ ਸ਼ਗਨ ਪਵਾਇਆ ਸੀ ਉਦੋਂ ਖਾਸ ਦੀ ਸੀਗੀ?
ਉਦੋਂ ਸਾਨੂੰ ਕਹਿੰਦਾ ਜੀ ਬਹੁਤ ਕੁਛ ਕਰਨਗੇ, ਐ ਕਰਨਗੇ, ਵੀ ਦੇਣਗੇ ਆਹ ਦਾਜ, ਤੇ ਪਰ ਜਦੋਂ ਅਸੀਂ ਸਾਡੇ ਨਹੀਂ ਫੱਟ ਯਾਰ।
ਤੈਨੂੰ ਪਤਾ ਵੀ ਦਾਜ ਦਾ ਪਰਚਾ ਹੀ ਬਣਦਾ ਹੁੰਦਾ?
ਪਰਚਾ ਬਣਦਾ ਹੁੰਦਾ, ਲੋਕ ਦਿੰਦੇ ਹੀ ਆ।
ਵਿਚੋਲਾ ਤੁਹਾਡੀ ਜਾਣ ਪਛਾਣ ਦਾ ਸੀ?
ਹਾਂ, ਜਾਣ ਪਛਾਣ ਦਾ ਹੀ ਸੀਗਾ।
ਉਹਦੀ ਦੁਕਾਨ ਤੇ ਜਾਂਦੇ ਸੀ ਤੁਸੀਂ?
ਹਾਂ, ਦੁਕਾਨ ਤੇ ਜਾਂਦੇ ਜਾਂਦੇ ਸੀਗੇ ਉਹਦੇ ਤੇ।
ਤੇ ਫਿਰ ਰਿਸ਼ਤਾ ਜੁੜ ਗਿਆ ਸੀ, ਉਹਨੇ ਗੱਲਬਾਤ ਕਰਾਈ ਸੀ ਕੁੜੀ ਵਾਲਿਆਂ ਨਾਲ?
ਉਹ ਤਾਂ ਸਾਰੀ ਗੱਲ ਆ ਮੇਰੇ ਛੋਟੇ ਭਰਾ ਨੂੰ ਪਤਾ ਜੀ।
ਇਹਨਾਂ ਨੂੰ ਪਤਾ?
ਹਾਂ ਜੀ।
ਤੁਹਾਨੂੰ ਪਤਾ ਜੀ। ਕੀ ਨਾਮ ਬਾਈ ਤੁਹਾਡਾ?
ਮੇਰਾ ਸੁਲੱਖਣ ਸਿੰਘ।
ਸੁਲੱਖਣ ਸਿੰਘ। ਸੁਲੱਖਣ ਸਿੰਘ ਜੀ, ਕਿਵੇਂ ਰਿਸ਼ਤਾ ਜੁੜਿਆ ਤੁਹਾਡਾ ਉਹ?
ਰਿਸ਼ਤਾ ਵਿਚੋਲੇ ਥਰੂ ਜੁੜਿਆ।
ਅੱਛਾ, ਫਿਰ ਵਿਚੋਲੇ ਨਾਲ ਹੁਣ ਜੱਗੋ ਤੇਰਵੀਂ ਹੋ ਰਹੀ ਹੈ, ਉਹ ਤਾਂ ਇਹ ਪਿੱਟ ਪਿੱਟ ਕੇ ਕਹਿ ਰਿਹਾ ਵੀ ਲੋਕਾਂ ਦੇ ਧੀ ਪੁੱਤ ਕੁਵਾਰੇ ਮਰ ਜਾਣ, ਛੜੇ ਮਰ ਜਾਣ, ਰਿਸ਼ਤਾ ਨਾ ਕਰਾਓ।
ਨਹੀਂ ਨਾ ਕਰਾਉਂਦਾ ਫਿਰ?
ਨਹੀਂ ਨਾ ਕਰਾਉਂਦਾ, ਜਦੋਂ ਤੁਸੀਂ ਕਰਾਉਣਾ ਸੀ ਉਹ ਤਾਂ ਕਹਿੰਦੇ ਵੀ ਕੁੜੀ ਨੂੰ, ਉਹ ਕਹਿੰਦਾ ਵੀ ਬੈਂਡ ਆਏ ਆ, ਸਾਰੀ ਗੱਲਬਾਤ ਹੋਈ ਆ, ਠੀਕ ਆ, ਪੈਸੇ ਲਵਾ ਲਏ, ਹੁਣ ਮੁੰਡੇ ਦਾ ਜੇ ਵੀਜ਼ਾ ਆ ਗਿਆ ਪੀਆਰ ਦਾ ਤੇ ਹੁਣ ਉਹ ਪੂਛ ਚੱਕ ਗਏ।
ਨਹੀਂ ਤੁਹਾਡੀ ਵੀਰੇ ਵਿਚੋਲੇ ਨਾਲ ਗੱਲ ਹੋ ਗਈ ਸਾਰੀ?
ਸਾਰੀ ਗੱਲ ਹੋਈ ਆ।
ਕੀ ਕਹਿੰਦਾ ਉਹ?
ਉਹ ਕਹਿੰਦਾ ਵੀ ਅਸੀਂ ਜਦੋਂ ਪਹਿਲਾਂ ਤਾਂ ਮੇਰੀ ਦੁਕਾਨ ਤੇ ਤੁਸੀਂ ਆਉਂਦੇ ਸੀ, ਉਹਦਾ ਜਿਹੜਾ ਬਾਜ਼ਾਰ 'ਚ ਦੁਕਾਨ ਆ, ਜਾਂਦੇ ਹੋ ਉਹਦੀ ਦੁਕਾਨ ਤੇ?
ਹਾਂ ਜਾਣੇ ਬਹੁਤ ਦੇਰ ਦੇ।
ਸਮਾਨ ਤਾਂ ਕੱਪਾ ਉਹਦੇ ਤੋਂ ਲੈਂਦੇ ਹੋ ਹਨਾ ਸਾਰਾ ਕੁਝ?
ਹਾਂ ਬਿਲਕੁਲ।
ਉਹ ਕਹਿੰਦੇ ਕੁੜੀ ਦਾ ਪਰਿਵਾਰ ਵੀ ਉੱਥੇ ਆਉਂਦਾ ਸੀ, ਆਂਦਾ ਉਦੋਂ ਤਾਂ ਇਹ ਮੇਰੀਆਂ ਮਿੰਨਤਾਂ ਕੀਤੀਆਂ ਵੀ ਸਾਡਾ ਕੁੜੀ ਵਾਲਿਆਂ ਨਾਲ ਗੱਲ ਕਰਾ ਦੇ।
ਨਹੀਂ ਨਹੀਂ, ਮਿੰਨਤਾਂ ਮੁੰਨਤਾਂ ਕਾਹਨੂੰ, ਇੱਥੇ ਕਿਹੜਾ ਮੁੰਡਾ ਬੁੱਢਾ ਹੋ ਚੱਲਿਆ ਸੀ ਜਾਂ ਕੋਈ ਕਮੀ ਥੋੜੋ ਸੀਗੀ। ਕੋਈ ਮਿੰਨਤਾਂ ਮੁੰਨਤਾਂ ਵਾਲੀ ਆਪੇ ਗੱਲ ਚਲਾਈ ਸੀ ਉਹਨੇ ਵਿਚੋਲੇ ਨੇ। ਉਹ ਕਹਿੰਦਾ ਵੀ ਰਿਸ਼ਤਾ ਵਧੀਆ ਇਹ ਕੁੜੀ ਦਾ ਤੇ ਸੋਹਣੀ ਸੁਨੱਖੀ ਕੁੜੀ ਤੇ ਕਰਾ ਦਈਏ। ਅਸੀਂ ਕਿਹਾ ਵੀ ਕਰਾ ਦਿਓ, ਮੁੰਡੇ ਦੇ ਲਾਇਕ ਹੈ, ਕਿਉਂਕਿ ਚਲੋ ਠੀਕ ਹੈ, ਜਦੋਂ ਬਹਿਨੇ ਜਾਣ ਪਛਾਣ ਹੋ ਜਾਂਦੀ ਹੈ। ਤੇ ਮੈਂ ਕਿਹਾ ਵੀ ਪਹਿਲਾਂ ਇਹਦੇ ਨਾਲ ਕਿਤੇ ਗੱਲ ਕਰਦਾ ਸੀਗਾ ਤੇ ਇਹਨੇ ਕਹਿਤਾ ਵੀ ਮੇਰੇ ਭਰਾ ਨਾਲ ਗੱਲ ਕਰ ਲਿਓ ਵੀ ਅਸੀਂ ਤਾਂ ਸਾਰੀ ਉਹਦੇ ਤੇ ਕਬੀਲਦਾਰੀ। ਤੇ ਜਦੋਂ ਮੈਂ ਗਿਆ ਜਦੋਂ ਸੌਦਾ ਲੈਣ, ਉਦੋਂ ਗੱਲਬਾਤ ਚੱਲ ਪਈ ਤੇ ਕਹਿੰਦਾ ਵੀ ਐਂ ਕਰਕੇ ਉਹਨੇ ਤੇਰੇ ਤੇ, ਮੈਂ ਕਿਹਾ ਵੀ ਹੁਣ ਮੁੰਡਾ ਉਹਨਾਂ ਦਾ ਤੇ ਮੇਰੇ ਕੀਤੇ ਸਾਰਾ ਕੁਝ ਥੋੜ੍ਹਾ ਹੋਣਾ, ਆਖਰ ਤਾਂ ਮਾਂ ਪਿਓ ਨੇ।
ਨਹੀਂ ਇੱਕ ਮਿੰਟ, ਤੁਹਾਡੇ ਸਾਰੇ ਘਰ ਦੀ ਜ਼ਿੰਮੇਵਾਰੀ ਇਹਦੇ ਕੋਲੇ ਆ?
ਹਾਂਜੀ।
ਇਹ ਛੜਾ ਗਾ?
ਨਹੀਂ ਜੀ, ਛੜਾ ਨਹੀਂਗਾ, ਕੁਵਾਰਾ।
ਕੁਵਾਰਾ।
ਭਤੀਜਾ ਪਹਿਲਾਂ ਵੇਲਾ, ਚਾਚਾ ਹਜੇ ਕੁਵਾਰਾ ਹੈ।
ਤੇ ਤਾਂ ਹੀ।
ਯਾਰ ਇਹ ਕਿਹੜਾ ਸਵਾਲ ਹੈ?
ਹਾਂ, ਨਹੀਂ ਸਵਾਲ ਤਾਂ ਹੈਗਾ ਹੀ ਆ। ਹੁਣ ਹਜੇ ਇਹਦਾ ਵਿਆਹ ਨਹੀਂ ਹੋਇਆ ਤੇ ਇਹਦਾ ਮੁੰਡਾ ਤੁਸੀਂ ਪਹਿਲਾਂ ਵਿਆਹ ਲਿਆ।
ਤੇ ਮੁੰਡੇ ਨੇ ਸੈਟਲ ਹੋਣਾ ਸੀ, ਉਹਦਾ ਪੇਪਰ ਵਰਕ ਚੱਲੀ ਜਾਂਦਾ ਸੀਗਾ, ਮੇਰੇ ਕੋਲ ਟਾਈਮ ਹੀ ਪਿਆ 32 33।
ਨਹੀਂ, ਸੈਟਲ ਸੀ ਕਿ ਲਾਲਚ ਸੀ ਕਿਤੇ ਨਾ ਕਿਤੇ?
ਨਹੀਂ, ਕੋਈ ਲਾਲਚ ਨਹੀਂਗਾ। ਜੇ ਲਾਲਚ ਹੁੰਦਾ ਪਹਿਲਾਂ ਵਿਚੋਲੇ ਨੂੰ ਨਾ ਕਹਿੰਦੇ।
ਨਹੀਂ, ਵਿਚੋਲਾ ਤੇ ਪਿੱਟ ਰਿਹਾ। ਚਲੋ ਹੁਣ ਜਿਹੜੀ ਆਪਾਂ ਮੇਨ ਗੱਲ ਆ ਤੁਹਾਨੂੰ ਉਹਦੇ, ਇੱਕ ਮਿੰਟ, ਜਿਹੜੀ ਹੁਣ ਤੁਹਾਡਾ ਰਿਸ਼ਤਾ ਉਹ ਉਦੋਂ ਜੁੜਿਆ, ਠੀਕ ਆ, ਕੁੜੀ ਨੇ ਵੀ ਆਈਲੈਟਸ ਕੀਤੀ, ਉਹਦੇ ਵੀ ਬੈਂਡ ਆਏ ਸੀ, ਤੁਸੀਂ ਪੀਆਰ ਆ ਜਿਹੜਾ ਅਪਲਾਈ ਕੀਤਾ ਸੀ ਮੁੰਡੇ ਦਾ, ਠੀਕ ਆ, ਤੁਸੀਂ ਫਿਰ ਸ਼ਗਨ ਤੇ ਕਿਉਂ 8-10 ਲੱਖ ਰੁਪਈਆ ਲਵਾਇਆ ਕੁੜੀ ਵਾਲਿਆਂ ਤੋਂ?
ਨਹੀਂ, ਅਸੀਂ ਥੋੜ੍ਹਾ ਲਵਾਇਆ। ਅਸੀਂ ਤਾਂ ਸਾਫ਼ ਗੱਲ ਕੀਤੀ ਸੀ ਵਿਚੋਲੇ ਨੂੰ, ਕਿਹਾ ਵੀ ਸਿੱਧੇ ਸਾਦੇ ਬੰਦੇ ਆ, ਸਾਰਾ ਕੁਝ ਸਾਦਾ ਸਿੰਪਲ ਸਾਰਾ ਕਰਨਾ ਹੈਗਾ, ਠੀਕ ਹੈ। ਉਹ ਤਾਂ ਇਹਨਾਂ ਨੇ ਆਪ ਹੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਵਿਚੋਲਾ ਕਹਿੰਦਾ ਵੀ ਅਖੇ ਵੀ ਉਹ ਆਪ ਕੁੜੀ ਵਾਲੇ ਕਹਿੰਦੇ ਵੀ ਬਈ ਅਸੀਂ ਤਾਂ ਬੱਲੇ ਬੱਲੇ ਕਰਾਉਣੀ ਹੈ, ਤੇ ਉਹਨਾਂ ਨੇ ਹੁਣ ਪੂਰਾ ਜ਼ੋਰ ਲਾਤਾ ਆਪਦਾ। ਹੁਣ ਜ਼ੋਰ ਜਦੋਂ ਕੋਈ ਬੰਦਾ ਆਪਦੇ ਆਪ ਕਰਦਾ, ਉਹਨੂੰ ਰੋਕ ਥੋੜ੍ਹਾ ਸਕਦੇ ਆਪਾਂ। ਅਸੀਂ ਤਾਂ ਮਨਾ ਕੀਤਾ ਸੀਗਾ, ਅਸੀਂ ਕਿਹਾ ਵੀ ਜਦੋਂ ਇੱਕ ਵਾਰੀ ਤਾਂ ਰੋਕ ਹੀ ਰੋਕਣੀ ਹੈ ਨਾ।
ਕੀ ਕਿਹਾ ਸੀ ਤੁਸੀਂ?
ਅਸੀਂ ਕਿਹਾ ਸੀ ਵੀ ਇੱਕ ਵਾਰੀ ਰੋਕ ਹੀ ਰੋਕਣੀ ਹੈ ਨਾ, ਵੀ ਤੁਸੀਂ ਜਿਹੜਾ ਉਹ 1.25 ਕਿਲੋ ਪਤਾਸੇ ਲਿਆਓ ਤੇ ਲਿਆ ਕੇ ਖੰਮਣੀ ਬੰਨ੍ਹ ਕੇ ਤੁਸੀਂ ਰੋਕ ਲਓ, ਤੇ ਉਹਨੇ ਕੁ ਨਾਲ ਹੀ ਅਸੀਂ ਕਰਕੇ ਸ਼ਗਨ ਵਿਹਾਰ ਲਿਆ ਕੇ ਲੱਡੂਆਂ ਦਾ ਡੱਬਾ ਅਸੀਂ ਰੋਕ ਲਾਂਗੇ ਕੁੜੀ ਵਾਲੇ।
ਲਓ ਜੀ, ਇਹ ਰੌਲਾ ਪੈਂਦਾ ਕਿਤੇ ਨਾ ਕਿਤੇ, ਇਹ ਬਹੁਤਾਤ ਗਿਣਤੀ 'ਚ ਹੁੰਦਾ ਕਿਤੇ ਨਾ ਕਿਤੇ, ਕੁੜੀ ਵਾਲੇ ਵੀ ਭਾਈ ਪੈਰ ਜ਼ਿਆਦਾ ਕੇਰੀ ਚੱਕ ਜਾਂਦੇ ਆ। ਇਹ ਕਹਿੰਦੇ ਅਸੀਂ ਤਾਂ ਐਂ ਕਿਹਾ ਸੀ ਵੀ ਸਿੰਪਲ ਕੰਮ ਰੱਖ ਲਓ, ਪਰ ਉਹਨਾਂ ਨੇ ਆਪ ਹੀ, ਵਿਚੋਲੇ ਨੇ ਵੀ ਵੈਸੇ ਤਾਂ ਇਹ ਗੱਲ ਕਹੀ ਸੀ ਵੀ ਉਹਨਾਂ ਨੇ 8-10 ਲੱਖ ਰੁਪਈਆ ਆਪਦੀ ਮਰਜ਼ੀ ਨਾਲ ਕੇਰਾਂ ਲਾਤਾ ਵੀ ਜਿਹੜਾ ਕੰਮ ਕਰਨਾ ਤਕੜਾ ਕਰ ਦਿਓ। ਹੁਣ ਕੁੜੀ ਵਾਲਿਆਂ ਦਾ ਪੱਖ ਵੀ ਤਾਂ ਹਨਾ ਜਿਹੜਾ ਆਪਾਂ ਸੁਣਿਆ, ਉਹਨਾਂ ਨੇ ਇਹ ਦੱਸਿਆ ਵੀ ਨਹੀਂ, ਵਿਚੋਲੇ ਨੇ ਹੀ ਸਾਨੂੰ ਕਿਹਾ ਸੀ। ਉਹ ਤਾਂ ਕਹਿੰਦੇ ਵੀ ਵਿਚੋਲਾ ਕਹਿੰਦਾ ਵੀ ਮੁੰਡੇ ਵਾਲਿਆਂ ਨੇ ਵਿਚੋਲੇ ਨੂੰ ਕਿਹਾ ਵੀ 8-10 ਲੱਖ ਰੁਪਈਆ।
ਮੇਰੇ ਮੂੰਹ ਤੇ ਕਰਾਲੇ ਵਿਚੋਲਾ ਕਹਦੇ ਵੀ ਅਸੀਂ 8-10 ਲੱਖ ਰੁਪਇਆ ਕਿਹਾ।
ਕਿਸੇ ਨੇ ਨਹੀਂ ਕਿਹਾ ਗਾ ਜੀ, ਕਿਸੇ ਨੇ ਨਹੀਂ ਕਿਹਾ, ਉਹ ਤਾਂ ਆਪਦੀ ਆਪ ਹੀ ਉਹਨਾਂ ਨੇ ਪਾੜ ਪੁਣੇ ਚ ਆ ਕੇ ਤੇ ਇੰਨਾ ਖਰਚਾ ਕਰ ਲਿਆ ਜੀ।
ਉਹ ਤਾਂ ਅਸਲ ਵਿਚੋਲਾ ਪਤਾ ਕੀ ਕਹਿੰਦਾ ਸੀਗਾ? ਕਹਿੰਦਾ ਵੀ ਮੈਂ ਪੂਰਾ ਜ਼ੋਰ ਲਵਾ ਦੂੰ ਕੁੜੀ ਵਾਲਿਆਂ ਤੋਂ, ਠੀਕ ਹੈ, ਤੇ ਆਂਹਦਾ ਮੇਰਾ ਦੱਸੋ ਮਾਣ ਤਾਣ ਕੀ ਹੋਊਗਾ। ਤੇ ਹੁਣ ਐਂ ਤਾਂ ਨਹੀਂ ਹੁੰਦਾ ਵੀ ਜਦੋਂ ਮੱਲੋ ਮੱਲੀ ਕੋਈ ਚੀਜ਼ ਆ।
ਨਹੀਂ, ਮਾਣ ਤਾਂ ਉਹ ਤਾਂ ਕਹਿੰਦਾ ਮੈਂ ਮੰਗਿਆ ਹੀ ਕੁਛ ਨਹੀਂ।
ਇੱਥੇ ਤਾਂ ਸਿਆਪਾ ਪੈਂਦਾ, ਫਿਰ ਵਿਚੋਲਾ ਕਾਹਦੇ ਹੱਥੇ ਬਣ ਕੇ ਵੇਚੀ ਜਾਂਦਾ, ਉੱਥੇ ਬੈਠਾ ਖੰਡ ਮੂੰਗੀ ਮਸਰੀ ਵੇਚੀ ਜਾਂਦਾ, ਫਿਰ ਕੀ ਰਾਣੇ ਵਿਚੋਲਾ ਬਣ ਕੇ।
ਤੇ ਉਹ ਤਾਂ ਕਹਿੰਦਾ ਮੈਂ ਪਹਿਲੀ ਵਾਰੀ ਚੱਲ ਜਾਣ ਪਛਾਣ ਕਰਕੇ ਕੰਮ ਕਰ ਲਿਓ, ਕਹਿੰਦਾ ਮੈਂ ਵਿਚੋਲ ਪੁਣੇ ਚ ਅੱਜ ਤਾਈਂ ਨਹੀਂ ਪਿਆ ਕਦੇ।
ਕਦੇ ਚੋਰ ਮੰਨਦਾ ਹੁੰਦਾ ਚੋਰੀ ਕਰਕੇ ਮੈਂ ਕੀਤੀ ਹੈ? ਇੱਥੋਂ ਹੀ ਸਿਆਪਾ ਪੈਂਦਾ ਨਾ, ਚੰਗੀ ਭਲੀ ਲਿਹਾਜ਼ ਉਹਨੇ ਮੈਨੂੰ ਲੱਗਦਾ ਜਿਹੜਾ ਕੋਈ 2-4 ਹਜ਼ਾਰ ਦਾ ਮਹੀਨੇ ਦਾ ਕਰਿਆਨਾ ਵੇਚਦਾ, ਉਹ ਵੀ ਬੰਦ ਕਰਨਾ ਉਹਨੇ ਆਪਦਾ ਸਾਡੇ ਘਰ ਵਾਲਾ, ਠੀਕ ਹੈ। ਉਹਨੇ ਆਪਦੇ ਮੂੰਹੋਂ ਆਖਿਆ, ਕਹਿੰਦਾ ਅਸੀਂ ਉਹਨੂੰ ਆਖਿਆ ਵੀ ਸਿੰਪਲ ਕਰਾਂਗੇ ਸਾਰਾ ਕੁਝ, ਠੀਕ ਹੈ, ਖੰਮਣੀ ਬੰਨ੍ਹ ਕੇ ਪਤਾਸੇ ਨਾਲ ਮੂੰਹ ਮਿੱਠਾ ਕਰਾ ਕੇ ਰੋਕ ਰੋਕੀ ਜਾਊਗੀ, ਉਦੋਂ ਗਾਂਹ ਆਪਾਂ ਜਿਹੜਾ ਹੈਗਾ ਸਟੈਪ ਬਾਈ ਸਟੈਪ ਕਰ ਲਾਂਗੇ ਜਿਵੇਂ ਹੈਗੇ। ਉਹਨਾਂ ਨੇ ਹੁਣ ਕੁੜੀ ਵਾਲਿਆਂ ਨੇ ਕਿਹਾ ਕਿ ਬਈ
ਸਾਨੂੰ ਤਾਂ ਐਂ ਸੀਗਾ ਜੀ ਵੀ ਪਤਾ ਹੀ ਨਾ ਲੱਗੇ ਕਿਸੇ ਨੂੰ।
ਅੱਛਾ।
ਹਾਂ ਵੀ ਕਿਉਂ ਫਿਰ ਨਹੀਂ, ਵੱਜ ਨਹੀਂ, ਅਸੀਂ ਆਪਦਾ ਭਰਾ
ਨਹੀਂ, ਪਤਾ ਨੂੰ ਕਿਵੇਂ, ਕੋਈ ਮੁੰਡੇ 'ਚ ਵੱਜ ਸੀ ਤੁਹਾਡੇ 'ਚ?
ਨਹੀਂ, ਜੇ ਵੱਜ ਸੀ ਫਿਰ ਹੁਣ ਮਗਰ ਕਿਉਂ ਤੁਰੇ ਫਿਰਦੇ?
ਸਾਡਾ ਕੁਵਾਰਾ ਸੀਗਾ।
ਨਹੀਂ, ਮਗਰ ਤੁਰੇ ਫਿਰਦੇ ਜਿਹੜੀ ਗੱਲ ਤੋਂ ਤੁਸੀਂ ਮੁੱਕਰੇ ਹੋ, ਤੁਸੀਂ ਪਹਿਲਾਂ ਤੇ ਇਹ ਗੱਲ ਦੱਸੋ, ਰਾਤ ਨੂੰ ਅੱਧੀ ਰਾਤ ਕੁੜੀ ਵਾਲਿਆਂ ਦੇ ਘਰੇ ਜਾ ਕੇ ਬਿੱਲਾਂ ਮਾਰ ਕੇ ਟੇਚੀ ਰੱਖ ਕੇ ਭੱਜਣਾ ਤੇ ਵਿੱਚ ਟੇਚੀ ਦੇ ਚਿੱਠੀ ਲੈ ਨਹੀਂ, ਗੱਡੀ ਤੇ ਉੱਥੇ ਰੱਖ ਕੇ ਤੁਸੀਂ ਉਹਨਾਂ ਨੇ ਬਾਹਰ 'ਚ ਬੈਗ ਰੱਖ ਕੇ ਭੱਜੇ ਨਹੀਂ?
ਭੱਜੇ ਕਦੋਂ ਆ? ਇਹ ਗੱਡੀ ਤੇ ਗਏ ਆ, ਭੱਜੇ ਕਦੋਂ? ਬੈਗ ਰੱਖ ਕੇ ਬਾਹਰ ਚ ਨਹੀਂ ਭੱਜੇ, ਤਾਂ ਰੱਖ ਕੇ ਆਏ ਆ ਬਾਹਰ ਚ, ਬਿੱਲਾਂ ਵੀ ਮਾਰੀਆਂ, ਉਹ ਸੁੱਤੇ ਪਏ ਸੀਗੇ।
ਨਹੀਂ, ਸੁੱਤੇ ਪਏ ਤੇ ਤੁਸੀਂ ਤੜਕੇ ਜਾ ਵੜਦੇ, ਅੱਧੀ ਰਾਤ ਨੂੰ ਕੀ ਮੁਸੀਬਤ ਪਈ ਸੀ?
ਯਾਰ ਤੜਕੇ ਹੁਣ ਆਹੀ ਗੱਲ ਮੈਂ ਦੱਸਣੀ ਚਾਹੁੰਦਾ ਸੀਗਾ ਵੀ ਪਹਿਲਾਂ ਤਾਂ ਵਿਚੋਲੇ ਨੂੰ 2 ਦਿਨ ਹੋ ਗਏ ਫੋਨ ਕਰੀ ਜਾਂਦੇ ਵੀ ਬਈ ਕੋਈ ਮਾਮਲਾ ਹੈਗਾ, ਠੀਕ ਹੈ, ਸਾਰੀਆਂ ਗੱਲਾਂ ਹੁਣ ਇੱਥੇ ਥੋੜਾ ਦੱਸ ਸਕਦੇ ਆਂ ਵੀ ਤੁਸੀਂ ਤਾਂ ਲਿਆ ਕੇ।
ਹੁਣ
ਨਹੀਂ, ਅਸੀਂ ਆਪਾਂ ਇਹ ਵੀ ਪੱਖ ਰੱਖਾਂਗੇ, ਕੁੜੀ ਵਾਲੇ ਇਹ ਤੇ ਵਿਚੋਲਾ ਇਕੱਠੇ ਇਕੱਠੇ ਕਰਕੇ ਵੀ ਉਹਨਾਂ ਦਾ ਪੱਖ ਸੁਣਾਂਗੇ। ਹਾਂ, ਦੱਸੋ ਜੀ।
ਹੁਣ ਸਾਰੀਆਂ ਗੱਲਾਂ ਇਹ ਥੋੜਾ ਵੀ ਤੁਸੀਂ ਲਿਆ ਕੇ ਖੜ ਕੇ ਤੇ ਦੁਨੀਆ 'ਚ ਢੋਲ ਵਜਾ ਦਈਏ ਵੀ ਸਾਡਾ ਘਰ ਦਾ ਕੀ ਪ੍ਰੋਬਲਮ ਸੀ।
ਢੋਲ ਤਾਂ ਵੱਜ ਗਿਆ, ਇਦੂ ਉੱਤੇ ਕੀ ਵੱਜੂ? ਸਾਡੇ ਕੋਲੇ ਆਇਆ ਚੈਨਲ ਤੇ ਵੀਡੀਓ ਦਾ ਢੋਲ ਤਾਂ ਵੱਜਿਆ ਹੀ ਹੁੰਦਾ।
ਛੋਟੇ ਵੀਰ, ਬਹੁਤ ਗੱਲਾਂ ਹੈਗੀਆਂ ਜਿਹੜੀਆਂ ਸਾਡੇ ਮੂੰਹੋਂ ਕੱਢਾਂਗੇ ਤੇ ਫੇਰ ਹੀ ਵੱਜੂਗਾ ਢੋਲ। ਤੈਨੂੰ ਸੁਪਨਾ ਥੋੜਾ ਆਉਣਾ, ਤੈਨੂੰ ਕੋਈ ਤੂੰ ਅੰਤਰਜਾਮੀ ਥੋੜਾ ਵੀ ਤੈਨੂੰ ਪਤਾ ਲੱਗ ਜੂ ਕੀ ਰੌਲਾ ਸੀਗਾ। ਵਿਚੋਲੇ ਨੂੰ 2-3 ਦਿਨ ਫੋਨ ਕਰਦੇ ਰਹੇ ਵੀ ਬਾਈ ਆਪਾਂ ਕੁੜੀ ਵਾਲਿਆਂ ਕੋਲ ਜਾਣਾ ਹੈ, ਆਪਾਂ ਜਾਣਾ ਹੈ, ਆਪਾਂ ਜਾਣਾ ਹੈ। ਕੋਈ ਨਹੀਂ, ਮੈਂ ਕੱਲ ਨੂੰ ਟਾਈਮ ਕੱਢਦਾ, ਮੈਂ ਪਰਸੋਂ ਕੱਢਦਾ। ਅਸੀਂ ਤਾਂ ਜਦੋਂ ਬਣਾਇਆ ਪ੍ਰੋਗਰਾਮ ਇਹਨੇ ਫਿਰ ਬਾਈ ਨੇ ਆਖਿਆ ਵੀ, ਕਹਿੰਦਾ ਵੀ ਆਪਾਂ ਰੱਖੀਏ ਸਮਾਨ ਗੱਡੀ 'ਚ ਤੇ ਵਿਚੋਲੇ ਨੂੰ ਜਾਂਦੇ ਹੀ ਚੱਕ ਲੈਨੇ ਆਪਾਂ। ਉਹ ਜਦੋਂ ਅਸੀਂ ਇਹਦੇ ਵੱਲ ਗਏ, ਇਹਦੇ ਵਾਲੇ ਪਾਸਿਓਂ ਵਲ ਪੈਂਦਾ, ਹੱਥ ਨੇ ਜੇ ਤੁਰੇ ਅਸੀਂ ਤੇ ਇਹਦੇ ਵਾਲੇ ਪਾਸੇ ਗਏ ਤੇ ਕੁਦਰਤੀ ਘਰ ਦੇ ਕਹਿੰਦੇ ਉਹ ਤਾਂ ਆਖੇ ਵੀ ਦਿੱਲੀ ਇਹ ਗਿਆ ਹੋਇਆ ਕਿਸੇ ਕੰਮ ਦੇ ਵਿੱਚ। ਅਸੀਂ ਕਿਹਾ ਸਾਨੂੰ ਤਾਂ ਆਖੀ ਜਾਂਦਾ ਮੈਂ ਦੁਕਾਨ ਤੇ ਹੀ ਹੋਣਾ ਤੇ ਮੈਂ ਕੱਲ ਨੂੰ ਚੱਲਦਾ ਪਰਸੋਂ। ਉਹ ਕਹਿੰਦੇ ਨਹੀਂ, ਅੱਜ ਹੀ ਗਿਆ। ਅਸੀਂ ਕਿਹਾ ਵੀ ਕਿੰਨਾ ਚਿਰ ਨਹੀਂ ਮੁੜਦਾ? ਆਖੇ ਵੀ 2-3 ਦਿਨ ਨਹੀਂ ਮੁੜਦਾ ਗਾ। ਇਹਨੂੰ ਫੋਨ ਲਾਇਆ, ਇਹਦਾ not reachable ਆ ਗਿਆ ਵਿਚੋਲੇ ਦਾ। ਤੇ ਮੈਂ ਇਹਨੂੰ ਕਿਹਾ ਵੀ ਕਿਵੇਂ ਕਰਨਾ ਹੁਣ? ਉਹ ਕੁੜੀ ਵਾਲਿਆਂ ਦਾ ਫਾਸਲਾ ਉੱਥੋਂ ਇਹਦੇ ਵਿਚੋਲੇ ਦੇ ਪਿੰਡ ਤੋਂ ਜਿਹੜਾ ਹੈਗਾ ਮੇਰੇ ਖਿਆਲ ਦੇ ਵਿੱਚ ਕਾਫੀ ਹੈ। ਅਸੀਂ ਸੋਚ ਵਿਚਾਰ ਕਰਦੇ ਹਾਂ, ਟਾਈਮ ਟੂਮ ਲੱਗ ਗਿਆ, ਮੁੜ ਕੇ ਜਾ ਰਹੇ ਸੀਗੇ, ਗੱਡੀ ਖਰਾਬ ਹੋ ਗਈ।
ਉੱਥੇ ਅੱਧਾ ਘੰਟਾ ਤਾਂ ਗੇਅਰ ਫਸਿਆ ਰਿਹਾ ਜੀ ਗੱਡੀ 'ਚ ਉਹਨਾਂ ਦੇ ਬਾਹਰ 'ਚ, ਤੇ ਉਹਨਾਂ ਨੂੰ ਪਤਾ ਨਹੀਂ ਲੱਗਿਆ। ਅਸੀਂ ਤਾਂ ਮਸਾਂ ਗੇਅਰ ਕੱਢ ਕੇ ਭੱਜੇ ਉੱਥੋਂ।
ਜਿਹੜਾ 12 1 ਵਜੇ ਆਖੀ ਨਾ, 12 ਬੁਰਾ 1 ਨਹੀਂ ਵੱਜਿਆ ਸੀਗਾ, ਮੇਰਾ ਖਿਆਲ 10 ਤੋਂ 11 ਦੇ ਵਿੱਚ ਦਾ ਟਾਈਮ ਸੀ।
ਨਹੀਂ, ਜੇ 10 ਤੋਂ 11 ਸੀ, ਬਿੱਲਾਂ ਮਾਰੀਆਂ ਨਹੀਂ, ਬਾਹਰ ਖੜਕਾਇਆ, ਕਦੇ ਕਦੇ ਤਾਂ ਉਹ ਉੱਠਦੇ, ਤੂੰ ਦੂਜੇ ਦਿਨ ਜਾ ਵੜਦੇ।
ਉਹ ਤਾਂ ਉਹ ਉੱਠੇ ਨਹੀਂ, ਸਾਰੇ ਪਿੰਡ ਦੇ ਕੁੱਤੇ ਉੱਠ ਖੜੇ ਸੀ। ਚਾਰ ਚ ਫੇਰੇ ਚੌਂ ਚੌਂ ਟੌਂ ਟੌਂ ਤੇ ਅਸੀਂ ਲੱਤਾਂ ਥੋੜ੍ਹਾ ਬਣਾਉਣੀਆਂ ਸੀਗੀਆਂ ਯਾਰ।
ਤੁਸੀਂ ਇਹ ਗੱਲ ਹੁਣ ਵੇਖੋ, ਬੜੀ ਬੜੀ ਸਫਾਈ ਇਹ ਬੰਦੇ ਕਹਿ ਰਹੇ ਆ ਵੀ ਅਸੀਂ ਗਏ ਵਿਚੋਲੇ ਨਾਲ, ਉਹਨੇ ਲੇਟ ਕਰਾਤਾ। ਜਿਹੜੀ ਬੈਗ ਦੇ ਵਿੱਚੋਂ ਸਮਾਨ ਸੀ, ਸਮਾਨ ਕਿਉਂ ਛੱਡ ਕੇ ਆਏ ਜਿਹੜਾ ਸਗਨ ਦਾ ਤੁਹਾਡੇ ਮੁੰਡੇ ਲਈ ਵਰਤਿਆ
ਸਮਾਨ ਤੇ ਉਹੀ ਤਾਂ ਆਖਿਆ ਨਾ ਵੀ ਹੁਣ ਬਈ ਇਹ ਹੁਣ ਤੈਨੂੰ ਪਤਾ ਲੱਗ ਗਿਆ ਨਾ ਵੀ ਅਸੀਂ ਇਮਾਨਦਾਰ। ਸਮਾਨ ਜਿਹੜਾ ਪਾਈ ਪਾਈ ਸਮਾਨ ਜਿਹੜਾ ਨਾ ਜਿਵੇਂ ਚਾਹੇ 10 ਰੁਪਏ ਉਹ ਵੀ ਟੈਚੀ ਦੇ ਵਿੱਚ ਪਾ ਕੇ ਲੈ ਕੇ ਗਏ ਸੀ।
ਸੀਗਾ ਸਾਰਾ 10 ਰੁਪਈਆਂ ਤੋਂ ਲੈ ਕੇ ਛੱਡ ਗਏ।
ਅੱਛਾ, ਪਾ ਕੇ ਛੱਡ ਕੇ, ਛੱਡ ਕੇ ਕਿਉਂ ਹੁਣ ਜਵਾਬ ਦੇਣ ਦੀ ਕਿਉਂ ਨੌਬਤ ਆਈ?
ਨਹੀਂ, ਉਹ ਤਾਂ ਸਾਡੀਆਂ ਅੰਦਰੂਨੀ 100 ਮਜਬੂਰੀਆਂ, ਵਿਚੋਲਾ ਬੈਠੂਗਾ ਨਾਲ ਫਿਰ ਕਰ ਲਾਂਗੇ।
ਜੇ ਮਜਬੂਰੀਆਂ ਸੀ, ਹਾਂ ਠੀਕ ਹੈ, ਇਹ ਪੱਖ ਵੀ ਆਪਾਂ ਸਾਹਮਣੇ ਲਿਆਵਾਂਗੇ। ਤੁਸੀਂ ਤਾਂ ਐ ਉਹਦੇ ਕਾਗਜ਼ ਤੇ ਲਿਖ ਕੇ ਦੇ ਰੱਖਿਆ ਵੀ ਸਾਡਾ ਰਿਸ਼ਤੇ ਵੱਲੋਂ ਜਵਾਬ ਹੈ, ਚੋਰ ਸੀ ਤੁਸੀਂ?
ਨਹੀਂ, ਉਹ ਪਹਿਲਾਂ ਨਹੀਂ ਲਿਖਿਆ ਸੀਗਾ ਅਸੀਂ। ਪਹਿਲਾਂ ਅਸੀਂ ਇਕੱਲਾ ਟੈਚੀ ਲੈ ਕੇ ਗਏ ਗੱਡੀ ਦੇ ਵਿੱਚ। ਜਦੋਂ ਇਹਨੇ 2-3 ਦਿਨ ਸਾਡੀ ਗੱਲ ਨਹੀਂ ਸੁਣੀ ਵਿਚੋਲੇ ਨੇ, ਉੱਥੇ ਦੁਕਾਨ ਤੇ ਗਏ ਤਾਂ ਇਹਦਾ ਮੁੰਡਾ ਬੈਠਾ ਤੇ ਉਹ ਕਹਿੰਦਾ ਵੀ ਪਾਪਾ ਜੀ ਦੇ ਗਏ, ਕਹਿੰਦਾ ਦਿੱਲੀ, ਮੁੜਦੇ ਨਹੀਂ 3-4 ਦਿਨ ਹੋਣਾ ਕਿਤੇ ਨੇੜੇ ਤੇੜੇ, ਪਤਾ ਲੱਗ ਗਿਆ ਹੋਵੇ ਆਉਂਦੇ। ਕਈ ਵਾਰੀ ਕੰਸੋਲ ਲੱਗ ਜਾਂਦੀ ਬੰਦੇ ਨੂੰ। ਫੋਨ ਹੁਣ ਜ਼ਰੂਰੀ ਥੋੜ੍ਹਾ, ਦਿੱਲੀ ਕਿੱਥੇ ਫੋਨ not reachable ਹੁੰਦਾ, ਜਿੱਥੇ ਮਰਜ਼ੀ ਜਾ ਵੜੋ, ਉੱਥੇ ਜੇ ਗਟਰ 'ਚ ਵਜੋ ਤਾਂ ਵੀ ਰੇਂਜ ਆਉਂਦੀ। ਤੇ ਇਹਦਾ ਫੋਨ not reachable, ਮੈਂ ਕਿਹਾ ਵੀ ਜਾਣ ਕੇ ਸ਼ੈਤਾਨੀ ਹੈ, ਜਾਂਦਾ ਨਹੀਂਗਾ ਨਾਲ, ਕਿਤੋਂ ਨਾ ਕਿਤੋਂ ਮਲਬਾ ਹੋਊਗਾ ਵਿਚੋਲੇ ਦੇ ਵਿੱਚ।
ਵਿਚੋਲੇ ਨੇ ਆਪਾਂ ਨੂੰ ਗੱਲਾਂ ਗੱਲਾਂ ਜ਼ਰੂਰ ਦੱਸੀਆਂ। ਉਹ ਕਹਿੰਦਾ ਵੀ ਨਹੀਂ, ਮੇਰਾ ਤਾਂ ਨੁਕਸ ਹੀ ਕੋਈ ਨਹੀਂ, ਮੈਂ ਤਾਂ ਸਾਰੀਆਂ ਗੱਲਾਂ ਸਾਹਮਣੇ ਕਰਾਈਆਂ, ਮੇਰੀ ਦੁਕਾਨ ਤੇ ਆਉਂਦੇ ਸੀ ਦੋਨੇ ਪਰਿਵਾਰ, ਦੋਨਾਂ ਦੀ ਸਾਂਝਗਿਰੀ ਬਣ ਗਈ, ਗੱਲਾਂ ਬਾਤਾਂ ਸੀ ਜਿਹੜੀਆਂ ਉਹ ਹੋ ਗਈਆਂ, ਠੀਕ ਆ। ਪਰ ਹੁਣ ਇਹ ਗੱਲ ਆ ਵੀ ਵਿਚੋਲੇ ਨੇ ਆਪਦਾ ਪੱਖ ਰੱਖਿਆ। ਉਹ ਕਹਿੰਦਾ ਵੇਖੋ, ਉਹਨੇ ਮੀਡੀਆ ਵਾਲੇ ਸੱਦੇ, ਆਪਾਂ ਨੂੰ ਸੱਦਿਆ, ਉਹ ਕਹਿੰਦਾ ਵੀ ਜੇ ਮੈਂ ਝੂਠਾ ਹੁੰਦਾ ਤਾਂ ਮੈਂ ਸੱਦਦਾ ਕਿਉਂ? ਤੇ ਇਹ ਵੀ ਗੱਲ ਕਹਿੰਦਾ ਮੈਂ ਤਾਂ ਪੱਤਰਕਾਰਾਂ ਨੂੰ ਕਿਉਂ ਸੱਦਣਾ ਸੀ, ਮੈਂ ਝੂਠਾ। ਠੀਕ ਹੈ, ਇਹਨਾਂ ਦੇ ਮਨ 'ਚ ਬੇਈਮਾਨੀ ਇਹ ਆ ਗਈ ਵੀ ਅਸੀਂ ਜਿਹੜਾ ਮੈਂ ਰਿਸ਼ਤਾ ਸੀ ਪਹਿਲਾਂ ਲੈ ਲਿਆ ਕੁੜੀ ਤੋਂ, ਜਿਹੜਾ ਕੁੜੀ ਵਾਲਿਆਂ ਦੇ ਘਰੇ ਗਏ, ਕੁੜੀ ਨੂੰ ਪਸੰਦ ਕੀਤਾ, ਸ਼ਗਨ ਤੇ ਪੈਸੇ ਲਵਾ ਲਏ, ਮੁੰਡੇ ਦਾ ਪੀਆਰ ਵੀਜ਼ਾ ਆ ਗਿਆ। ਠੀਕ ਹੈ, ਹੁਣ ਇਹਨਾਂ ਨੇ ਇਹ ਹੋ ਗਿਆ ਵੀ ਹੋਰ ਪਰਿਵਾਰ ਵੇਖੀਏ ਜੀ ਤੂੰ 40-50 ਲੱਖ ਰੁਪਏ ਲਾਵਾਂਗੇ।
40-50 ਵੀਰੇ ਕਮਲੀਆਂ ਗੱਲਾਂ ਕਰਦਾ ਤੂੰ। ਮੁੰਡੇ ਦਾ ਪੀਆਰ ਵੀਜ਼ਾ ਆ ਗਿਆ, ਮੁੰਡੇ ਦਾ ਕਿਤੇ ਚੁਆਨੀ ਠਾਣੀ ਨਾਲ ਥੋੜਾ ਪੀਆਰ ਵੀਜ਼ਾ ਆ ਗਿਆ। ਪੀਆਰ ਵੀਜ਼ਾ ਵਾਸਤੇ ਘੱਟੋ ਘੱਟ ਆਪਦੇ ਆਪਦੇ ਅਕਾਊਂਟ ਦੇ ਵਿੱਚ ਨਾ, ਆਪਦੀ ਜੇਬ ਦੇ ਵਿੱਚ, ਆਪਦੇ ਨਿੱਜੀ ਖਾਤਿਆਂ ਦੇ ਵਿੱਚ ਘੱਟੋ ਘੱਟ 1.5, 2, 2.5 ਕਰੋੜ ਰੁਪਇਆ ਚਾਹੀਦਾ ਹੁੰਦਾ।
ਨਹੀਂ, ਫਿਰ ਹੁਣ ਤੁਸੀਂ ਉਹ ਵਸੂਲਣਾ ਜਿਹੜਾ ਉਹਦੇ ਮੁੰਡੇ ਦੇ ਪੀਆਰ ਤੇ ਖਰਚਾ, ਉਹ ਪੈਸੇ ਹੁਣ ਕੁੜੀ ਵਾਲਿਆਂ ਤੋਂ ਲੈਣੇ ਆ ਤੁਸੀਂ?
ਮੈਨੂੰ ਤਾਂ ਲੱਗਦਾ ਵਿਚੋਲੇ ਨੇ ਤੈਨੂੰ ਜੇਬ 'ਚ ਪਾ ਕੇ ਤੋਰਿਆ।
ਨਹੀਂ, ਜੇਬ 'ਚ ਪਾ ਕੇ ਨਹੀਂ ਤੋਰਿਆ। ਫਿਰ ਹਾਂ ਗੱਲ
ਫਿਰ ਗੱਲ ਸੁਣ ਲਾ, ਕਰੀ ਜਾਣਾ ਮੈਂ ਗੱਲ।
ਦੱਸੋ।
ਮੈਂ ਤੈਨੂੰ ਕਹਿੰਦਾ ਵੀ ਜਦੋਂ ਸਾਡੇ ਆਪਦੇ ਕੋਲ ਇੰਨੀ ਪੂੰਜੀ ਹੈਗੀ ਹੈ, ਮੁੰਡੇ ਦਾ ਪੀਆਰ ਵੀਜ਼ਾ ਪੈਸਿਆਂ ਨਾਲ ਲੱਗਿਆ, ਠੀਕ ਹੈ,
ਐਵੇਂ ਨਹੀਂ ਆਇਆ PR visa.
ਬੋਹੜ ਪਿੱਪਲ ਦੇ ਪੱਤੇ ਤੋੜ ਕੇ ਪੀਆਰ ਵੀਜ਼ਾ ਨਹੀਂ ਲੱਗਦਾਗਾ। ਜੋ ਸਾਰਾ ਕੁਝ ਅਸੀਂ ਕਿਹਾ ਵੀ ਸਾਰਾ ਸਿੰਪਲ ਵਿੱਚ ਚੱਲਦੇ ਕੰਮ 'ਚ ਪ੍ਰੋਬਲਮ ਆ ਗਈਆਂ, ਕੁਝ ਸ਼ਿਕਾਇਤਾਂ ਵਿਚੋਲੇ ਵਾਲੇ ਪਾਸਿਓਂ ਵੀ ਕਿੱਥੇ ਕੀ ਓਲਾ ਰੱਖ ਗਿਆ, ਤੇ ਕੁਝ ਚੀਜ਼ ਜਿਹੜੀਆਂ ਹੈਗੀਆਂ ਕੁੜੀ ਵਾਲੇ ਪਰਿਵਾਰ ਵਾਲੇ ਪਾਸਿਓਂ ਸਾਨੂੰ ਕੁਝ ਗੱਲਾਂ ਬਾਤਾਂ ਇਦਾਂ ਦੀਆਂ ਆ ਗਈਆਂ ਜਿਹਦੇ ਕਰਕੇ ਅਸੀਂ ਜਵਾਬ ਦਿੱਤਾ।
ਪਹਿਲਾਂ ਨਹੀਂ ਪੜਤਾਲ ਕੀਤੀ ਤੁਸੀਂ?
ਪੜਤਾਲ ਹੁਣ ਤੂੰ ਮੇਰੇ ਨਾਲ ਵਰਤਣ ਲੱਗ ਪਾ, ਜਦੋਂ 5-7 ਸਾਲ ਆਉਣ ਲੱਗ ਪਏ ਭਰਾ ਵਰਗੀ ਸਾਂਝ ਬਣ ਜਾਂਦੀ ਹੈ। ਤੇ ਜਦੋਂ ਬੰਦਾ ਜਦੋਂ ਵਿੱਚ ਬਹਿ ਕੇ ਕਹਿੰਦਾ ਵੀ ਮੇਰੀ ਗਰੰਟੀ ਹੈ, ਤੇ ਆਪਾਂ ਕਹਿੰਦੇ ਚੱਲ ਯਾਰ ਠੀਕ ਆ ਵੀ ਖਾਂਦੇ ਪੀਂਦੇ ਆ, ਇਹਨੇ ਆਪਦਾ ਵਿਚੋਲਪੁਣੇ ਦਾ ਤਾਂ ਇੱਕ ਵਾਰੀ ਛਾਪ ਲੈ ਲੂ, ਕੜਾ ਲੈ ਲੂਗਾ, ਜਿਹੜਾ ਇਹਦੇ ਸਾਰਾ ਸਾਲ ਸੌਦਾ ਢੋਣੇ ਇਹਦੇ ਕੋਲ, ਉਹ ਨੁਕਸਾਨ ਥੋੜੋ ਕਰੂਗਾ ਦੁਕਾਨਦਾਰ।
ਨਹੀਂ, ਹੁਣ ਤੁਹਾਨੂੰ ਇਹ ਲੱਗਦਾ ਵੀ ਅਸਲ ਦੇ ਵਿੱਚ ਵੀ ਜੇ ਵਿਚੋਲਾ ਤੇ ਕੁੜੀ ਦਾ ਪਰਿਵਾਰ ਸਾਹਮਣੇ ਲਿਆਈਏ ਫੇਰ ਕਮੀਆਂ ਦੱਸੋਗੇ ਤੁਸੀਂ?
ਹਾਂ, ਦੱਸ ਦਿਆਂਗੇ।
ਇੱਥੇ ਹੁਣ ਨਹੀਂ ਦੱਸਣਗੇ?
ਨਹੀਂ, ਇੱਥੇ ਦੱਸਣ ਦਾ ਕੀ ਫਾਇਦਾ? ਇਹ ਤਾਂ ਇੱਥੇ ਤੁਸੀਂ ਜਾ ਕੇ ਨਾਲ ਦੀ ਨਾਲ ਉਹ ਚਲਾ ਦੇਣੀ ਹੈ ਤੇ ਉਹ ਸੋਚਣ ਦਾ ਮੌਕਾ ਮਿਲ ਜੂਗਾ ਵੀ ਆਹ ਗੱਲਾਂ ਦਾ ਜਵਾਬ ਤਾਂ ਘੜ ਕੇ ਲੈ ਕੇ ਚੱਲੋ। ਇਕੱਠੇ ਕਰ ਲਿਓ, ਅਸੀਂ ਦੱਸ ਦਿਆਂਗੇ ਸਾਰੀਆਂ ਗੱਲਾਂ।
ਅੱਛਾ। ਨਹੀਂ, ਹੁਣ ਤੁਸੀਂ ਅੱਛਾ ਮੁੰਡੇ ਨੂੰ ਪੁੱਛਿਆ ਤੁਸੀਂ, ਮੁੰਡਾ ਕੀ ਕਹਿੰਦਾ?
ਮੁੰਡੇ ਨੂੰ ਪੁੱਛਿਆ ਤਾਂ ਫੇਰ ਹੀ ਬੈਗ ਉੱਥੇ ਰੱਖ ਕੇ ਆਏ ਆ ਟੈਂਚੀ ਉਹਨਾਂ ਦੇ ਬਾਹਰ ਚ।
ਨਹੀਂ, ਫਿਰ ਤੁਸੀਂ ਵੇਖੋ, ਇਹ ਪੰਜਾਬ 'ਚ ਬਹੁਤ ਸਾਰੇ ਮਾਮਲੇ ਹੈਗੇ ਜਿੱਥੇ ਬੱਚੇ ਮੁੱਕਰ ਜਾਂਦੇ ਆ, ਚਾਹੇ ਕੁੜੀ ਵਾਲਾ ਪਰਿਵਾਰ ਕਿਤੇ ਮੁੰਡੇ ਵਾਲਾ ਪਰਿਵਾਰ, ਇਹ ਮੁੱਕਰਦੇ ਆ ਹੁੰਦਾ। ਫਿਰ ਤੁਸੀਂ ਇਹਦਾ ਮਤਲਬ ਸ਼ਹਿ ਦਿੰਦੇ ਹੋ ਤੁਸੀਂ?
ਯਾਰ ਤੂੰ ਮੁੱਕਰੇ ਨਹੀਂ ਕਹਿ ਸਕਦਾ।
ਫਿਰ ਜੋ ਸਮਾਨ ਹੀ ਰੱਖਿਆ ਯਾਰ, ਸਮਾਨ ਰੱਖਿਆ ਤੁਸੀਂ।
ਅਸੀਂ ਮੁੱਕਰੇ ਤਾਂ ਫੇਰ ਹੋਈ
ਫਿਰ ਸਮਾਨ ਕਿਉਂ ਰੱਖ ਕੇ ਉੱਥੇ?
ਅਸਲ ਬਾਈ ਅਸਲ ਬਾਈ ਗੱਲ ਪਤਾ ਕੀ ਹੈ, ਇਹ ਉਹੀ ਚੀਜ਼ ਹੈ ਜਿਹੜੇ ਉਹ ਗੋਦੀ ਮੀਡੀਆ ਦਾ ਨਹੀਂ
ਉੱਥੇ ਚਿੱਠੀ ਨਹੀਂ ਨਿਕਲੀ ਵਿੱਚੋਂ? ਨਹੀਂ, ਗੋਦੀ ਮੀਡੀਆ ਨਹੀਂ, ਤੁਸੀਂ ਸਮਾਨ ਕਿਉਂ ਰੱਖਿਆ ਫਿਰ? ਨਹੀਂ, ਇਹ ਗੱਲ ਨਹੀਂ, ਤੁਸੀਂ ਫਿਰ ਸਮਾਨ, ਚੱਲ ਇਹ ਗੱਲ ਦਾ ਜਵਾਬ ਦਿਓ, ਚਿੱਠੀ ਰੱਖ ਕੇ ਵਿੱਚ ਪਾ ਕੇ ਕਿਉਂ?
ਅਸੀਂ ਦੋਨੇ ਭਰਾ ਗੱਲ ਕਰਦੇ ਨੇ, ਠੀਕ ਹੈ, ਇਹ ਉਹ ਗੋਦੀ ਮੀਡੀਆ ਵਾਲਾ ਹਿਸਾਬ ਹੈ ਜਿਹਨਾਂ ਨੇ ਅੰਦੋਲਨ ਨਹੀਂ ਖਰਾਬ ਕਰਤਾ ਸੀਗਾ ਦਿੱਲੀ ਵਾਲਾ, ਇਹ ਉਹ ਹਿਸਾਬ ਹੈ ਇਹ ਖਰਾਬ ਕਰਨ ਵਾਲਾ। ਇਹਨੇ ਕੋਈ 5 ਜਾਂ 10 ਲੈ ਕੇ ਨਾ ਤੇ ਆਪਣੇ ਮੋਢਿਆਂ ਤੇ ਚੜ੍ਹੀ ਜਾਂਦਾ।
ਜਿੱਦੇ ਸਾਡੇ ਚੈਨਲ ਨੇ 5 ਜਾਂ 10 ਲੈ ਲਏ ਨਾ, ਉਹਦੇ ਜਿਹੜਾ ਬੰਦਾ ਹੁਣ ਤੱਕ ਵੀ ਵੀਡੀਓ ਆਈਆਂ, ਕੋਈ ਵੀ ਬੰਦਾ ਦੱਸ ਦੇ ਵੀ 5 ਜਾਂ 10 ਲੈ ਕੇ ਅਸੀਂ ਕੋਈ ਵੀਡੀਓ ਪਾਈ ਹੈ, ਪਰ ਗੱਲ ਅਸੀਂ ਹੱਕ ਸੱਚ ਦੀ ਕਰਦੇ ਹਾਂ। ਜਿੰਨੇ ਵੀ ਚੈਨਲ, ਇੱਕ ਮਿੰਟ, ਲੀਡਰਾਂ ਦੀਆਂ ਸਿਆਸਤ ਪਿੱਛੇ ਸਾਰੀਆਂ ਇੰਟਰਵਿਊ ਸਭ ਕੁਝ ਹੁੰਦਾ, ਠੀਕ ਆ, ਪਰ ਅਸੀਂ ਅੱਜ ਤੱਕ ਇਹ ਨਹੀਂ, ਅਸੀਂ ਲੋਕਾਂ ਦੇ ਮੁੱਦੇ, ਲੋਕਾਂ ਦੇ ਸਮਾਜ ਦੇ ਹੱਕ ਦੇ ਲਈ ਗੱਲ ਕੀਤੀ ਆ, ਠੀਕ ਆ। ਤੁਸੀਂ ਸੱਚੇ ਹੋ, ਠੀਕ ਆ, ਸੱਚੇ ਹੋਵੋਗੇ, ਪਰ ਤੁਸੀਂ ਇਹ ਬਲੇਮ ਕਿਵੇਂ ਲਾ ਸਕਦੇ ਹੋ ਵੀ ਤੁਸੀਂ ਪੈਸੇ ਲੈ ਲਏ?
ਤੂੰ ਮੇਰੀ
ਤੁਸੀਂ ਇਹ ਸਾਡੇ ਤੇ ਐਂ ਬਲੇਮ ਲਾਤਾ, ਠੀਕ ਆ, ਇਹਦਾ ਮਤਲਬ ਇਹੀ ਹੋ ਗਿਆ ਵੀ ਤੁਸੀਂ ਪੈਸੇ ਲੈਣ ਗਿੱਝ ਗਏ, ਪਹਿਲਾਂ 8-10 ਲੱਖ ਰੁਪਈਆ ਲਾ ਲਿਆ, ਹੁਣ ਤੁਸੀਂ ਫਿਰ ਸਾਡੇ ਤੇ ਕਿਵੇਂ ਲਾਈ ਫਿਰ ਤੁਸੀਂ ਚੈੱਕ ਕੱਟ ਕੇ ਦਿੱਤਾ, ਤੁਸੀਂ ਸਾਡੇ ਤੇ ਬਲੇਮ ਲਾਉਣੇ ਹੋ ਵੀ ਇਹਨਾਂ ਨੇ ਉਹਨਾਂ ਤੋਂ ਪੈਸੇ ਲੈ ਲਏ ਹੋਣੇ।
ਤੂੰ ਚੈੱਕ ਕੱਟ ਕੇ ਦੇ ਕੇ ਗਿਆ। ਉਹ
ਸਾਨੂੰ ਪਹਿਲਾਂ ਚੰਗਾ ਲੱਗਦਾ ਸੀ, ਅਸੀਂ ਸ਼ਗਨ ਪਵਾ ਲਿਆ। ਸਾਨੂੰ ਹੁਣ ਨਹੀਂ ਚੰਗਾ ਲੱਗਦਾ, ਅਸੀਂ ਉਹਦਾ ਬੈਗ ਰੱਖਿਆ ਏ।
ਅੱਛਾ, ਐ ਕੱਲ ਨੂੰ ਤਾਂ ਤੁਸੀਂ ਫਿਰ ਆਪਦੇ ਘਰ ਵਾਲੀਆਂ ਵੀ ਐਂ ਛੱਡ ਦੋਗੇ ਫਿਰ ਤੁਸੀਂ?
ਨਾਲੇ ਗੱਲ ਦੱਸਾਂ, ਤੂੰ ਨਾ ਜਰਨਲਿਸਟ ਬੰਦਾ ਹੈ, ਠੀਕ ਹੈ ਮੇਰਾ ਭਰਾ, ਇਹ ਗੌਰ ਕਰ ਇਸ ਗੱਲ ਦੀ, ਤੂੰ ਦੋ ਤਿੰਨ ਵਾਰੀ ਬੋਲ ਗਿਆ ਸ਼ਬਦ ਵੀ ਮੁੱਕਰ ਗਏ, ਮੁੱਕਰ ਗਏ। ਮੁੱਕਰਨ ਤੇ ਜਵਾਬ ਦੇਣ ਚ ਜ਼ਮੀਨ ਅਸਮਾਨ ਦਾ ਫਰਕ।
ਜਵਾਬ ਤੁਸੀਂ ਹੁਣ ਇਹ ਦੱਸੋ ਵੀ ਉਹਨਾਂ ਤੋਂ ਪੈਸੇ ਲਵਾ ਲਏ, ਸਾਰੀ ਗੱਲਬਾਤ ਹੋਈ ਆ, ਠੀਕ ਆ, ਆਪਾਂ ਉਹ ਪਰਿਵਾਰ ਨੂੰ, ਵਿਚੋਲੇ ਨੂੰ, ਉਹਨਾਂ ਨੇ ਵੀ ਕੋਲੇ ਸੱਦਾਂਗੇ, ਉਹ ਵੀ ਤੁਹਾਡੇ ਸਾਹਮਣੇ, ਪਰ ਜਿਹੜੀ ਗੱਲ ਮੈਂ ਤੁਹਾਨੂੰ ਪੁੱਛ ਰਿਹਾ, ਤੁਸੀਂ ਉਹਨੂੰ ਹੋਰ ਬਲੇਮਾਂ ਪਾ ਕੇ ਪਾਸੇ ਦੀ ਲੈ ਜਾਂਦੇ ਹੋ। ਉਸ ਗੱਲ ਦਾ ਤਾਂ ਜਵਾਬ ਦਿਓ ਨਾ ਤੁਸੀਂ। ਹੁਣ ਤੁਸੀਂ ਮੁੰਡੇ ਨੂੰ, ਤੁਹਾਨੂੰ ਮੁੰਡੇ ਨੇ ਖੁਦ ਜਵਾਬ ਦਿੱਤਾ।
ਸਾਨੂੰ ਮੁੰਡੇ ਨੂੰ ਹੁਣ ਨਹੀਂ ਚੰਗਾ ਲੱਗਿਆ, ਸਾਨੂੰ ਨਹੀਂ ਚੰਗਾ ਲੱਗਿਆ। ਸਾਡਾ ਹੁਣ ਲੈਵਲ ਥੋੜਾ ਜਿਹਾ ਸਾਡਾ ਲੈਵਲ ਹੁਣ ਥੋੜਾ ਜਿਹਾ ਉੱਚਾ ਹੋ ਗਿਆ।
ਹਾਂ ਹਾਂ
ਸਾਡਾ ਉੱਚਾ ਲੈਵਲ ਆ, ਅਸੀਂ ਉੱਚੇ ਲੈਵਲ ਵਾਲੇ ਬੰਦਿਆਂ ਨਾਲ ਗੱਲ ਕਰਾਂਗੇ। ਅਸੀਂ ਉਹਨਾਂ ਤੋਂ ਕੀ ਲੈਣਾ ਯਾਰ?
ਦੱਸੋ, ਇਹ ਮੈਂ ਤੁਹਾਨੂੰ ਦੱਸ ਦਿੰਨਾ ਵੀ ਇਹ ਨਾ ਇਹ ਢਲਦੇ ਪਰਛਾਵੇਂ ਹੁੰਦੇ ਆ, ਉੱਚਾ ਨੀਵਾਂ ਤਾਂ ਮਿੰਟਾਂ 'ਚ ਹੋ ਜਾਂਦਾ ਹੁੰਦਾ, ਇਹ ਵੱਡੀਆਂ ਗੱਲਾਂ ਨਹੀਂ।
ਛੋਟੇ ਵੀਰ, ਉਹ ਨਹੀਂ ਗੱਲ, ਠੀਕ ਹੈ।
ਉਹ ਗੱਲ ਨਹੀਂ ਜਿਹੜੀ ਤੂੰ ਕਹਿਣਾ, ਸਾਨੂੰ ਕਹਿਣਾ ਪੈਂਦਾ, ਹੁਣ ਕੀ ਕਰੀਏ ਅਸੀਂ?
ਇਹ ਮੈਂ ਪਹਿਲਾਂ ਘਰ ਦੀ ਜ਼ਿੰਮੇਵਾਰੀ ਮੇਰੇ ਕੋਲੇ ਹੈ ਨਾ, ਉਹ ਕਿਸੇ ਕਾਰਨ ਹੀ ਹੈ, ਠੀਕ ਹੈ। ਸ਼ਬਦਾਂ ਦਾ ਵਾਧਾ ਘਾਟਾ ਹੈ, ਮੈਂ ਮਾਫੀ ਮੰਗਦਾ, ਠੀਕ ਹੈ। ਆਹ ਨਹੀਂ ਗੱਲ ਹੈਗੀ। ਲੈਵਲ ਲੂਵਲ ਤਾਂ ਜਦੋਂ ਘਰੇ ਸਾਰਾ ਕੁਝ ਰੱਬ ਨੇ ਦਿੱਤਾ ਹੈ, ਤੇ ਉਹ ਤਾਂ ਪਹਿਲਾਂ ਦੇ ਲੈਵਲ ਪਹਿਲਾਂ ਕਿਹੜਾ ਨੀਵੇਂ ਹੈ, ਠੀਕ ਹੈ। ਪਰ ਗੱਲ ਮੈਂ ਕਹਿੰਦਾ ਕਿ ਜਿਹੜੀਆਂ ਅੰਦਰੂਨੀ ਗੱਲਾਂ ਨਾ, ਜਿੱਥੋਂ ਸਾਨੂੰ ਜਿਹੜੀਆਂ ਪਤਾ ਲੱਗੀਆਂ, ਠੀਕ ਹੈ। ਇਹ ਬੋਲ ਗਿਆ ਗੁੱਸੇ 'ਚ, ਤਾਜ ਬੋਲ ਗਿਆ, ਮੈਂ ਕਹਿੰਦਾ ਵੀ ਨਹੀਂ।
ਅੱਛਾ, ਤੁਸੀਂ ਵਿਚੋਲੇ ਨੂੰ ਇਸ ਚੀਜ਼ ਲਈ ਫੋਨ ਕਰ ਲਿਆ, ਅੰਦਰੂਨੀ ਕਮੀਆਂ, ਇਹ ਗੱਲ ਤੁਸੀਂ ਨੋਟ ਕਰ ਲਿਓ, ਅੰਦਰੂਨੀ ਕਮੀਆਂ, ਆਪਾਂ ਇਹ ਚੀਜ਼ ਮੰਨਦੇ ਆ। ਤੁਸੀਂ ਵਿਚੋਲੇ ਨੂੰ ਇਹ ਕਹਿਤਾ ਵੀ ਆਪਾਂ ਉੱਥੇ ਜਾਣਾ, 2 ਦਿਨ ਹੋ ਗਏ ਫੋਨ ਕਰਦੇ ਨੂੰ, ਜਾਂ ਸਮਾਨ ਰੱਖ ਕੇ ਆਉਣਾ, ਜੋ ਵੀ ਗੱਲ ਕਹੀ, ਤੇ ਵਿਚੋਲੇ ਨੂੰ ਤੁਸੀਂ ਕਮੀਆਂ ਹੀ ਦੱਸ ਦਿੰਦੇ, ਉੱਥੇ ਕਿਉਂ ਜਾਂਦੇ?
ਵਿਚੋਲੇ ਨੂੰ ਅਸੀਂ ਦੱਸੀ ਤਾਂ ਜਾਣਾ ਵੀ 3 ਦਿਨ ਫੋਨ ਲਾਈ ਗਏ, ਜਦੋਂ ਸਾਨੂੰ
60,000 ਰੁਪਇਆ ਲੈ ਕੇ ਤੇ ਫਰਾਰ ਹੋ ਗਿਆ।
ਉਹ ਤਾਂ ਕਹਿੰਦਾ ਮੈਂ ਰੁਪਈਆ ਹੀ ਨਹੀਂ ਲਿਆ।
ਲੈਂਦਾ ਕਿਉਂ ਨਹੀਂ?
ਉਹ ਕਹਿੰਦਾ
ਆਪਣਾ ਕੌਣ ਰਿਸ਼ਤਾ ਕਰਾਉਂਦਾ?
ਯਾਰ, ਕੜੇ ਦੀ ਗੱਲ ਹੋਈ ਵੀ ਆ ਸਿੱਧੀ ਵੀ ਜਿੱਦੇ ਆਨੰਦ ਕਾਰਜ ਹੋਏ ਕਿੰਨੇ ਦਾ ਬਣਦਾ?
ਉਹਦੇ ਕੜਾ ਪਾਉਣਾ ਸੀਗਾ।
ਤੋਲੇ ਤੋਂ ਘੱਟ ਬਣ
ਚਲੋ ਉਹ ਤਾਂ ਤੁਹਾਡਾ ਭਲਾ 2 ਤੋਲਿਆਂ ਦਾ ਹੋਵੇ, ਭਲਾ ਅੱਧੇ ਤੋਲੇ ਦਾ 5, ਉਹ ਤਾਂ ਤੁਹਾਡੀ ਗੱਲ ਆ ਉਹਦੇ ਨਾਲ।
ਮੇਰੀ ਗੱਲ ਸੁਣਨਾ, ਜਿਹੜਾ ਉੱਥੇ ਸ਼ੈਂਪੂ ਦੀਆਂ ਪੁੜੀਆਂ ਰੁਪਈਏ ਰੁਪਈਏ ਵਾਲੇ ਵੇਚ ਕੇ ਤੇ 5-5 ਪੈਸੇ ਕਮਾਈ ਜਾਂਦਾ ਬੈਠਾ, ਤੇ ਉਹ ਬੰਦਾ 50-60 ਹਜ਼ਾਰ ਕਿਵੇਂ ਛੱਡ ਦੂ? ਉਹ ਤਾਂ ਆਪਦਾ 50-60 ਹਜ਼ਾਰ ਦਾ ਕੜਾ ਦਿੰਦਾ ਜਾਂਦਾ, ਉਹ ਤਾਂ ਤਾਂ ਲੱਤਾਂ ਅੜਾਈ ਜਾਂਦਾ, ਸਿਰ ਅੜਾਈ ਜਾਂਦਾ ਹੁਣ ਗੱਲਾਂ ਤੇ।
ਤੁਸੀਂ ਸਹੀ ਹੋ ਆਪਦੀ ਜਗ੍ਹਾ ਤੇ।
ਬਿਲਕੁਲ ਸਹੀ ਹੈ।
ਅੱਛਾ, ਹੁਣ ਤੁਸੀਂ ਇਹ ਕਹਿੰਦੇ ਵੀ ਕੁਝ ਅੰਦਰੂਨੀ ਕਮੀਆਂ ਲੱਗੀਆਂ, ਠੀਕ ਆ। ਜਦੋਂ ਤੁਹਾਡੇ ਮੁੰਡੇ ਦਾ ਪੀਆਰ ਵੀਜ਼ਾ ਨਹੀਂ ਆਇਆ ਸੀ, ਉਹਦੇ ਵਿੱਚ ਸਮੇਂ ਦੇ ਵਿੱਚ ਨਹੀਂ ਘੋਖ ਤੁਸੀਂ ਕੀਤੀ। ਜਦੋਂ ਵੀਜ਼ਾ ਆ ਗਿਆ, ਉਹ ਕਹਿੰਦਾ ਉਦੋਂ ਬਾਅਦ ਹੀ ਇਹ ਬਦਲਿਆ। ਪਹਿਲਾਂ ਜਿਵੇਂ ਮੰਨ ਲਓ ਅੱਜ ਵੀਜ਼ਾ ਆਉਂਦਾ, ਕੱਲ ਤੱਕ ਇਹ ਵਧੀਆ ਗੱਲ ਕਰਦੇ ਰਹੇ, ਕੋਈ ਗੱਲ ਹੀ ਨਹੀਂ ਸੀ। ਵੀਜ਼ਾ ਆਉਣ ਤੋਂ ਬਾਅਦ ਇਹ ਤਬਦੀਲੀ ਆਈ ਆ।
ਕੱਲ ਤੱਕ ਕਿਉਂ? ਵੀਜ਼ਾ ਇਹਨੂੰ ਤਾਂ ਮੇਰੇ ਖਿਆਲ ਡੇਢ ਮਹੀਨੇ ਤੋਂ ਉੱਤੇ ਹੋ ਗਿਆ।
ਨਹੀਂ ਹੋ ਗਿਆ, ਪਰ ਜਿੱਦੇ ਮੰਨ ਲਓ ਅੱਜ ਵੀਜ਼ਾ ਆਇਆ, ਜਿਹੜਾ ਕੱਲ ਦਿਨ ਲੰਘ ਗਿਆ, ਉਦੋਂ ਤੱਕ ਤੁਹਾਡੀ ਵਧੀਆ ਸਾਂਝ ਰਹੀ ਆ।
ਯਾਰ ਸਾਂਝ ਅਸੀਂ ਪਹਿਲਾਂ ਜਿਹੜੀਆਂ ਚੀਜ਼ਾਂ ਸਾਨੂੰ ਪਤਾ ਲੱਗੀਆਂ ਨਾ, ਉਹ ਚੱਲਦੇ ਪ੍ਰੋਸੈਸ ਦੇ ਵਿੱਚ ਸਾਡੇ ਕੋਲ ਗੱਲਾਂ ਆਉਣੀਆਂ ਸ਼ੁਰੂ ਹੋ ਗਈਆਂ, ਫਿਰ ਅਸੀਂ ਪੜਤਾਲਣਾ ਸ਼ੁਰੂ ਕੀਤਾ। ਠੀਕ ਹੈ, ਅਸੀਂ ਆਪਣੀ ਗਲਤੀ ਮੰਨਦੇ ਕਿ ਪਹਿਲਾਂ ਪੜਤਾਲ, ਪਰ ਉਹ ਗੱਲ ਤਾਂ ਉਹੀ, ਵਿਚੋਲਾ ਸ਼ਬਦ ਬਣਿਆ ਕਿੱਥੋਂ ਆ? ਵਿੱਚ ਓਲਾ, ਫੇਰ ਵਿਚੋਲਾ ਬਣਿਆ। ਉਹ ਜਿੱਥੇ ਰੱਖ ਗਿਆ, ਹਜੇ ਵੀ ਯਾਰ ਡਿਜੀਟਲ ਜ਼ਮਾਨਾ, ਹਜੇ ਵੀ ਲੋਕ ਰੱਖ ਜਾਂਦੇ ਯਾਰ। ਉਹ ਰੱਖ ਗਿਆ ਉੱਥੇ, ਸਾਨੂੰ ਨਹੀਂ ਚੀਜ਼ਾਂ ਪਸੰਦ ਉਹ ਯਾਰ ਕਿਸੇ ਦੀ। ਮੈਂ ਇੱਕ ਗੱਲ ਦੱਸਾਂ ਵੀਰੇ, ਵੀ ਤੁਹਾਡਾ ਨਾ ਗੁੱਸਾ ਨਾ ਕਰੀ, ਹੁਣ ਤੇਰਾ ਮੀਡੀਆ ਦਾ ਕੰਮ ਹੈ, ਠੀਕ ਹੈ, ਵੀ ਠੀਕ ਹੈ, ਤੁਸੀਂ ਵੀ ਰੋਟੀ ਰੋਜੀ ਆਪਦੀ ਚਲਾਉਣੀ ਹੈ।
ਨਹੀਂ, ਰੋਜੀ ਰੋਟੀ ਐ ਨਹੀਂ ਹੁੰਦੀ, ਰੋਜੀ ਰੋਟੀ ਤਾਂ ਇਹ ਨਹੀਂ ਵੀ ਅਸੀਂ ਕਿਸੇ ਨੂੰ ਝੂਠ ਦਿਖਾ ਦਿਆਂਗੇ, ਕਿਸੇ ਗੱਲ 'ਚ ਗੂਠਾ ਦੇ ਦਿਆਂਗੇ, ਇਹ ਗੱਲ ਕਰਕੇ। ਹਾਂ ਠੀਕ ਹੈ, ਰੋਜੀ ਰੋਟੀ ਸਾਰਿਆਂ ਦਾ ਕੰਮ ਆ, ਕਾਰੋਬਾਰ ਆ।
ਹਾਂ, ਮੈਂ ਕਹਿੰਦਾ ਵੀ ਤੁਸੀਂ ਆਪਦੀ ਰੋਟੀ ਰੋਜੀ ਚਲਾਉਣੀ ਹੈ, ਠੀਕ ਹੈ, ਰੋਟੀ ਰੋਜੀ ਚਲਾਉਣ ਨੂੰ ਹੋਰ ਦੁਨੀਆ ਬੜੀ ਵੱਡੀ ਪਈ ਹੈ, ਠੀਕ ਹੈ, ਜਿੱਥੋਂ ਤੱਕ ਜਾਣ ਦਾ ਤੁਹਾਡਾ ਬਣਦਾ ਹਿਸਾਬ ਕਿਤਾਬ ਉੱਥੋਂ ਤੱਕ ਜਾਓ, ਜਾ ਕੇ ਜੋ ਮਰਜ਼ੀ ਫਿਲਮਾਓ, ਪਰ ਕੀ ਕਰਦੇ ਹੋ? ਤੁਹਾਡਾ ਹਿਸਾਬ ਕਿਤਾਬ ਤੇਰਾ ਨਹੀਂ, ਮੈਂ ਕਹਿੰਦਾ ਬਾਹਲੇ ਪੱਤਰਕਾਰਾਂ ਨੇ ਕੀ ਰੱਥ ਫੜਿਆ ਹੋਇਆ, ਕਿਸੇ ਦਾ ਮਰ ਗਿਆ, ਅਗਲੇ ਨੂੰ ਤਾਂ ਸੁੱਝਦਾ ਨਹੀਂ ਹੁੰਦਾ ਕੁਝ, ਉਹਦੇ ਦੁਨੀਆ ਉਜੜ ਜਾਂਦੀ ਹੈ, ਜਾ ਕੇ ਉਹਦੇ ਮੂੰਹ 'ਚ ਮੈਕ ਤੁੰਨ ਲੈਣਗੇ ਜਾ ਕੇ, ਕੀ ਮਹਿਸੂਸ ਕਰਦੇ ਵੀ ਸਾਲਿਓ ਜਿਹਦਾ ਮਰ ਗਿਆ ਵੀ ਉਹ ਮਹਿਸੂਸ ਕੀ ਕਰਦਾ ਜਿਹਦਾ ਘਾਟਾ ਪੈ ਗਿਆ। ਕਿਸੇ ਦੀ ਲੜਾਈ ਹੋ ਗਈ, ਭਰਾ ਨੇ ਭਰਾ ਦਾ ਸਿਰ ਪਾੜਤਾ, ਉਹਨੂੰ ਹਸਪਤਾਲ ਜਾ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਯਾਰ ਆਪੇ ਪੁਲਿਸ ਪੁੱਛ ਲੂਗੀ, ਅਦਾਲਤ ਪੁੱਛ ਲੂਗੀ, ਇਹ ਕੰਮ ਤੁਹਾਡੇ ਥੋੜੋ ਹੈ।
ਨਹੀਂ ਚਲੋ ਇਹ ਗੱਲ ਨਾ ਐਗਰੀ ਆ ਬਿਲਕੁਲ, ਇਹ ਬਹੁਤੇ ਚੈਨਲ ਕਰਦੇ ਆ ਜਿਹਦੇ ਕਰਕੇ ਸਾਨੂੰ ਵੀ ਸ਼ਰਮਿੰਦਾ ਹੋਣਾ ਪੈਂਦਾ। ਠੀਕ ਆ, ਜਾਓ, ਅਫਸੋਸ ਵੀ ਕਰਨਾ, ਗੱਲਬਾਤ ਵੀ ਕਰਨੀ ਆ, ਪਰ ਸਮਾਂ ਵਿਚਾਰ ਕੇ ਹਨਾ, ਉਹ ਚੀਜ਼ ਨੂੰ ਵਿਚਾਰ ਲਿਆ ਕਰੋ ਜ਼ਰੂਰ ਜੀ।
ਹਾਂ ਬਸ ਠੀਕ ਹੈ, ਕੋਈ ਨਹੀਂ, ਵਿਚੋਲੇ ਨਾਲ ਕਰੋ ਗੱਲ, ਕੀ ਕਹਿੰਦਾ, ਕੁੜੀ ਵਾਲੇ ਪਰਿਵਾਰ ਨਾਲ ਕਰੋ ਗੱਲ।
ਫਿਰ ਤੁਸੀਂ ਉਹ ਗੱਲ ਹਜੇ ਵਿੱਚੇ ਰੱਖੀ ਬੈਠੇ ਹੋ ਜਿਹੜੀ ਗੱਲ ਆ, ਮੈਂ ਤੁਹਾਨੂੰ ਇਹ ਪੁੱਛਦਾ।
ਸਾਰੀ ਗੱਲ ਕਲੀਅਰ ਕਰ ਲਾਂਗੇ, ਪਹਿਲਾਂ ਉਹਨਾਂ ਨੂੰ ਫਰੇਮ ਤੇ ਇੱਥੇ ਲੈ ਕੇ ਆਓ, ਇਕੱਠੇ ਕਰੋ ਉਹਨਾਂ ਨੂੰ।
ਇਹਨਾਂ ਨੂੰ
ਕੁੜੀ ਵਾਲਿਆਂ ਨੂੰ ਕਰ ਲਓ, ਵਿਚੋਲੇ ਨੂੰ ਕਰ ਲਓ, ਦੱਸ ਦਿਆਂ ਕੀ ਕੰਮ।
ਜੇ ਫੇਰ ਤੁਹਾਡੀ ਗਲਤੀ ਨਿਕਲਦੀ ਹੋਈ ਫੇਰ ਕੇ ਗੁਨਾਹਗਾਰ ਤੁਸੀਂ ਹੋਵੋ?
ਹਾਂ ਹੋਵਾਂਗੇ ਅਸੀਂ।
ਨਹੀਂ ਫਿਰ ਇਹ ਗੱਲ ਦੱਸੋ।
ਗਲਤੀ ਕੋਈ ਨਹੀਂ।
ਨਹੀਂ ਤੁਹਾਡੀ ਕੋਈ ਇਹ ਤੁਹਾਡੇ ਪਿੰਡ ਦੇ ਬੰਦੇ ਆ?
ਆ ਸਾਡੇ ਪਿੰਡ ਦੀ ਸਾਡੇ ਬਾਰੇ ਪੁੱਛ ਲਓ।
ਉਹ ਮੈਂ ਦੱਸਦਾ ਯਾਰ, ਪਤਾ ਕੀ ਪਤਾ ਕੀ ਹੈ?
ਅਸੀਂ ਕਹਿੰਦੇ ਕਹਾਉਂਦੇ ਬੰਦੇ ਆ।
ਨਹੀਂ ਕਹਿੰਦੇ ਕਹਾਉਂਦੇ ਤਾਂ ਬਹੁਤ ਹੁੰਦੇ ਆ, ਇਹ ਨਹੀਂ ਗੱਲ, ਕਹਿੰਦੇ ਕਹਾਉਂਦੇ ਆ ਜਿਹਦੇ ਚੰਗਿਆਂ 'ਚ ਫਰਕ ਹੁੰਦਾ, ਅੰਤਰ ਹੁੰਦਾ।
ਤੈਨੂੰ ਇਹਦੀ ਭਾਸ਼ਾ ਸਮਝ ਆ ਗਈ? ਇਹ ਆਪਣੇ ਤੇ ਸਾਰੀਆਂ ਗੱਲਾਂ ਪ੍ਰੈਸ਼ਰ ਤਾਂ ਪਾਉਂਦਾ ਵੀ ਮੈਕ ਤੋਂ ਪਾਸੇ ਹੋ ਗਏ ਨਾ, ਕੈਮਰੇ ਤੋਂ, ਤਾਂ ਮੇਰੇ ਪਾਓ ਜੇਬ 'ਚ ਕੋਈ ਨਾ ਕੋਈ, ਮੈਂ ਜਾਵਾਂ ਦੂਜੀ।
ਉਹ ਨਹੀਂ, ਅਸੀਂ ਇਹ ਗੱਲ ਨਹੀਂ, ਇਹ ਤੁਹਾਡੇ ਇਹਨਾਂ ਦੇ ਪਿੰਡ ਦੇ ਬੰਦੇ ਵੀ ਖੜੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਠੀਕ ਹੈ, ਤੁਸੀਂ ਲਾਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਦਾਂ ਦਾ ਪਰਿਵਾਰ ਹੈ ਇਹ?
ਬਹੁਤ ਵਧੀਆ ਜੀ, ਬੜਾ ਸਾਫ ਸੁਥਰਾ।
ਨਹੀਂ ਫਿਰ ਇਹ ਸਾਫ ਸੁਥਰਾ ਪਰਿਵਾਰ ਹੈ, ਇਹਨਾਂ ਨੇ ਜਵਾਬ ਦਿੱਤਾ ਕੁੜੀ ਵਾਲਿਆਂ ਨੂੰ, ਪਹਿਲਾਂ ਇਹਨਾਂ ਨੇ ਸ਼ਗਨ ਤੇ 8-10 ਲੱਖ ਰੁਪਇਆ ਲਵਾ ਲਿਆ, ਕਿ ਇਹਨਾਂ ਨੇ ਗਲਤ ਨਹੀਂ ਕੀਤਾ?
ਨਹੀਂ, ਉਹਦੇ ਬਾਰੇ ਸਾਨੂੰ ਪਤਾ ਨਹੀਂ ਨਾ ਜਾਣਕਾਰੀ, ਸਾਨੂੰ ਕਿਹੜਾ ਸੱਦਿਆ ਸੀ ਉਸ ਵੇਲੇ ਮੌਕੇ ਤੇ ਇਹਨਾਂ ਨੇ ਸਾਨੂੰ ਤਾਂ ਹੁਣ ਪਤਾ ਲੱਗਦਾ ਵੀ ਉਹ ਛੱਡ ਛੜੀਆ ਹੋ ਗਿਆ ਇਹਨਾਂ ਦਾ, ਆਹ ਗੱਲ ਬਣ ਗਈ।
ਜੀ। ਚੰਗੇ ਬੰਦੇ,
ਉਹ ਬੰਦੇ ਬਹੁਤ ਸਾਫ ਆ ਜੀ, ਇਹ ਕੋਈ ਮਾੜੀ ਚੰਗੀ ਗੱਲ ਨਹੀਂ ਕਰਦੇ, ਕਿਸੇ ਨਾਲ ਧੋਖਾ ਠੱਗੀ ਨਹੀਂ ਮਾਰਦੇ, ਬਹੁਤ ਸਿਆਣੇ ਬੰਦੇ ਆ।
ਇਹੀ ਗੱਲ ਹੈ ਜੀ, ਸਿਆਣੇ ਬੰਦੇ ਇਹ
ਜੀ, ਬਿਲਕੁਲ ਜੀ, ਬਹੁਤ ਜ਼ਿਆਦਾ।
ਇਹ ਇਹਨਾਂ ਨੇ ਹੁਣ ਇਹ ਪਿੰਡ ਦੇ ਇਹਨਾਂ ਦੇ ਬੰਦੇ ਆ ਜਿਹੜੇ ਖੜੇ ਆ, ਇਹਨਾਂ ਦੇ ਇਹ ਮੰਨਣਾ ਕਿ ਇਹ ਸਹੀ ਆ, ਪਰ ਅਸਲ ਦੇ ਵਿੱਚ ਇਹ ਵੀ ਚਲੋ ਪਿੰਡ ਦੇ ਬੰਦੇ ਆ, ਉਹ ਦੱਸ ਰਹੇ ਵੀ ਪਰਿਵਾਰ, ਪਰ ਅਸਲ ਦੇ ਵਿੱਚ ਦੋਨੇ ਧਿਰ ਆਪਾਂ ਉਹ ਸਾਹਮਣੇ ਲਿਆਵਾਂਗੇ, ਵਿਚੋਲੇ ਨੂੰ ਲਿਆਵਾਂਗੇ, ਕੁੜੀ ਵਾਲਿਆਂ ਦੇ ਪਰਿਵਾਰ ਨੂੰ ਜ਼ਰੂਰ ਲਿਆਵਾਂਗੇ, ਪਰ ਕੁਝ ਚੀਜ਼ਾਂ ਹਜੇ ਵੀ ਜਿਹੜੀਆਂ ਘੋਖਣੀਆਂ ਬਾਕੀ ਆ, ਉਹ ਇਹਨਾਂ ਨੂੰ ਆਪਣਾ ਪੁੱਛਣਾ ਬਾਕੀ ਆ। ਅੱਛਾ, ਇੱਕ ਚੀਜ਼ ਜ਼ਰੂਰ ਦੱਸ ਦਿਓ ਫਿਰ, ਜਿਹੜੀ ਚਿੱਠੀ ਲਿਖ ਕੇ ਵਿੱਚ ਪਾਈ ਉਹ ਕੀ ਸ਼ਰਾਰਤ ਸੀ?
ਉਹੀ ਮੈਂ ਦੱਸੀ, ਸ਼ਰਾਰਤ ਕਾਦੀ ਸੀਗੀ ਉਹ ਵੀ ਜਦੋਂ 2-3 ਦਿਨ ਵਿਚੋਲੇ ਨੂੰ ਫੋਨ ਕਰੀ ਗਏ, ਅਸੀਂ ਕਿਹਾ ਵੀ ਜਿੰਨਾ ਟਾਈਮ ਹੁਣ ਬੀਤ ਰਿਹਾ ਨਾ, ਜਦੋਂ ਸਾਰਾ ਕੁਝ ਕਲੀਅਰ ਹੋ ਗਿਆ ਕਿ ਆਪਣਾ ਇਹ ਰਿਸ਼ਤਾ ਜਿਹੜਾ ਨਾ ਨਹੀਂ ਹੋਣਾ ਚਾਹੀਦਾ ਸੀ, ਆਪਾਂ ਨੂੰ ਨਹੀਂ ਵਾਰਾ ਖਾਣਾਗਾ, ਠੀਕ ਹੈ। ਤੇ ਜਦੋਂ ਉਹਨੂੰ ਫੋਨ ਲਾਈ ਗਏ, ਮੈਂ ਤੁਹਾਨੂੰ ਸ਼ਾਮ ਨੂੰ ਫੋਨ ਕਰਦਾ ਆਪਾਂ ਕੱਲ ਨੂੰ ਚੱਲਾਂਗੇ, ਮੈਂ ਤੁਹਾਨੂੰ ਤੜਕੇ ਫੋਨ ਕਰਦਾ ਆਪਾਂ ਹੱਥ ਨੇ ਚੱਲਾਂਗੇ। ਜਦੋਂ ਉਹਨੂੰ ਪਤਾ ਲੱਗਿਆ ਵੀ ਹੁਣ ਤਾਂ ਆ ਜਾਣਗੇ ਕੋਲੇ ਸਿੱਧੇ, ਉਹਨੂੰ ਇਹ ਨਹੀਂ ਪਤਾ ਇੱਕ ਸਮਾਨ ਹੀ ਲੈ ਕੇ, ਪਰ ਕਹਿ ਤਾਂ ਸੀ ਉਹਨੂੰ ਵੀ ਬਈ ਸਾਰਾ ਕੁਝ ਮੋੜਾਂਗੇ।
ਨਹੀਂ ਮੋੜੋਗੇ, ਚਲੋ ਵਿਚੋਲੇ ਨਾਲ ਕਰ ਲਿਆ ਤੁਸੀਂ, ਜੇ ਸਿੱਧੀ ਕੁੜੀ ਡਾਇਰੈਕਟ ਕੁੜੀ ਵਾਲਿਆਂ ਨਾਲ ਗੱਲ ਕਰ ਲੈਂਦੇ।
ਹੁਣ ਤੁਸੀਂ ਆਪਦੀ ਗੱਲ ਦਾ ਜਵਾਬ ਤਾਂ ਲੈ ਲਓ ਪਹਿਲਾਂ।
ਪਰਚੀ ਤੁਸੀਂ ਕਿਹਾ ਵੀ ਉਹ ਕੀ ਸੀਗਾ ਪਰਚੀ। ਫਿਰ ਜਦੋਂ ਸਾਨੂੰ ਪਤਾ ਲੱਗਿਆ ਕਿ ਯਾਰ ਹੁਣ ਜਾਣਾ ਹੈ, ਠੀਕ ਹੈ, ਪਹਿਲਾਂ ਅਸੀਂ ਪਰਚੀ ਪਹਿਲਾਂ ਵੀ ਨਹੀਂ ਲਿਖੀ ਸੀਗੀ। ਹੁਣ ਡਾਇਰੀ ਤਾਂ ਆਮ ਹੀ ਜੇਬ 'ਚ ਹੁੰਦੀ ਹੈ ਆਪਣੇ, ਕਾਪੀ ਪੈਨ ਤਾਂ ਬੰਦਾ ਰੱਖਦਾ ਨਾ, ਹੁਣ ਵੀ ਕੱਢ ਕੇ ਵਿਖਾ ਦੇਣਾ ਹੈਗਾ। ਹੁਣ ਕਿਹੜਾ ਮੈਂ ਕੋਈ ਰਜਿਸਟਰੀ ਵੀ ਉਹ ਜਦੋਂ ਅਸੀਂ ਗਏ ਨਾ ਤੇ ਜਾ ਕੇ ਦੇਖਿਆ, ਬੈਲਾਂ ਬੁੱਲਾਂ ਮਾਰੀਆਂ ਤੇ ਪਤਾ ਲੱਗਿਆ ਵੀ ਯਾਰ ਨਹੀਂ ਕੋਈ ਚੂੰਚਾਂ ਹੋ ਰਹੀ ਹਨਾ।
ਨਹੀਂ, ਠੀਕ ਆ, ਠੀਕ ਆ, ਮੰਨਦੇ ਆ।
ਤੇ ਅਸੀਂ ਉਹ ਮਨ ਜਿਹਾ ਬਣਾਇਆ ਵੀ ਯਾਰ ਆਸੇ-ਪਾਸੇ ਨਾ ਕੁੱਤੇ ਕਤੇ ਭੌਂਕਣ ਲੱਗ ਪਏ ਤੇ ਜਾਣ ਗੁਆਂਢ ਜਾਗ ਪਏ ਤੇ ਐਵੇਂ ਕਿਤੇ ਹੋਰ ਭੁਲੇਖੇ ਨਾ ਕੁੱਟ ਕੇ ਆਪਣਾ ਕਚੂੰਬਰ ਕੱਢ ਦੇਣ। ਆਏ ਆ ਤੇ ਹੁਣ ਸਾਡਾ ਆਪਸ ਚ ਪਿੰਡ ਦਾ ਜਿਹੜਾ ਫਾਸਲਾ ਹੈ, ਉਹ ਤਕਰੀਬਨ ਇੱਕ ਦੂਜੇ ਨਾਲੋਂ 70-80 ਕਿਲੋਮੀਟਰ ਦਾ ਹੈ। ਠੀਕ ਹੈ, ਇੱਥੇ ਤਾਂ ਖੇਤੀਬਾੜੀ ਹੈ ਠੇਕੇ ਦੀ, ਠੀਕ ਹੈ। ਉੱਥੋਂ ਸਮਾਨ ਚੱਕਿਆ ਸਾਰਾ ਤੇ ਆ ਕੇ ਤੇ ਅਸੀਂ, ਮੈਂ ਉਹਨੂੰ ਕਿਹਾ, ਇਹ ਫਿਰ ਬਾਈ ਕਹਿੰਦਾ ਵੀ ਐਂ ਕਰੀਏ, ਜੇ ਨਹੀਂ ਉੱਠਦੇ ਤਾਂ ਇੱਥੇ ਰੌਲਾ ਰੋਲਾ ਨਾ ਹੋਰ ਕੋਈ ਪੈ ਜਾਏ, ਕਿਤੇ ਹੋਰ ਕੋਈ ਸਿਆਪਾ ਖੜਾ ਹੋ ਜਾਏ, ਤੇ ਪਰਚੀ ਲਿਖ ਕੇ ਰੱਖ ਚੱਲਦੇ ਆ ਵੀ ਭਾਈ ਸਾਡਾ ਰਿਸ਼ਤੇ ਤੋਂ ਜਵਾਬ ਹੈ। ਅਸੀਂ ਉਹ ਲਿਖ ਕੇ ਟੈਚੀ ਦੇ ਵਿੱਚ ਉੱਤੇ ਸਾਰੇ ਸਮਾਨ ਦੇ ਉੱਤੇ ਪਰਚੀ ਪਾਤੀ ਵੀ ਸਾਨੂੰ ਇਹ ਰਿਸ਼ਤਾ ਜਿਹੜਾ ਮਨਜ਼ੂਰ ਨਹੀਂਗਾ। ਤੇ ਜੋ ਪਿੱਛੇ ਹੋਇਆ ਵੀ ਸ਼ਗਨ ਵਿਹਾਰੀ ਹੋਏ ਸੀਗੇ, ਵੀ ਤੁਹਾਡਾ ਸਾਰਾ ਜੋ ਲੈਣ ਦੇਣ ਸੀ ਉਹ ਆ ਇੱਥੇ ਇਹਦੇ ਵਿੱਚ ਰੱਖ ਚੱਲੇ ਆ, ਜੇ ਤੁਹਾਨੂੰ ਫਿਰ ਵੀ ਕੋਈ ਕਿਸੇ ਕਿਸਮ ਦਾ ਲੱਗੇ ਤਾਂ ਸਾਡੇ ਨਾਲ ਤੁਸੀਂ ਹਿਸਾਬ ਕਰਕੇ ਲੈ ਸਕਦੇ ਹੋ। ਤੇ ਅਸੀਂ ਮਾਫੀ ਵੀ ਮੰਗੀ ਉਹਦੇ ਵਿੱਚ ਲਿਖ ਕੇ, ਉਹ ਨਹੀਂ ਵਿਖਾਇਆ ਤੁਹਾਨੂੰ ਪਰਚੀ ਤੇ ਉਹਨਾਂ ਨੇ ਵੀ ਮਾਫੀ ਚਾਹੁੰਦੇ।
ਬਹੁਤ ਬਹੁਤ ਸਾਰੇ ਸਵਾਲ ਹਜੇ ਗੱਲਾਂ ਹੈਗੀਆਂ, ਪਰ ਇਹ ਕਹਿੰਦੇ ਜਿਹੜੇ ਆਪਦੇ ਹਿਸਾਬ ਨਾਲ ਆਪਦੇ ਤਰੀਕੇ ਨਾਲ ਇਹ ਦੱਸ ਰਹੇ ਆ, ਪਰ ਆਖਰਕਾਰ ਵਿਚੋਲਾ ਤੇ ਕੁੜੀ ਦਾ ਪਰਿਵਾਰ ਉਹ ਸਾਹਮਣੇ ਲਿਆ ਕੇ ਪਰਤਾਂ ਖੁੱਲਣਗੀਆਂ ਕਿ ਸੱਚ ਕਿੱਥੇ ਆ, ਝੂਠ ਕਿੱਥੇ ਆ। ਵਿਚੋਲਾ ਤਾਂ ਆਪਾਂ ਨੂੰ ਇਹ ਕਹਿ ਰਿਹਾ ਸੀ ਕਿ ਵੀ ਮੇਰੇ ਤੇ ਪਹਿਲਾ ਰਿਸ਼ਤਾ, ਮੈਂ ਕੋਈ ਪੈਸਾ ਨਹੀਂ ਲਿਆ, ਕੁਝ ਵੀ ਨਹੀਂ ਲਿਆ, ਠੀਕ ਆ, ਨਾ ਹੀ ਮੈਂ ਇਸ ਚੀਜ਼ 'ਚ ਪਿਆ, ਠੀਕ ਆ। ਉਹ ਪਰਿਵਾਰ ਵੀ ਮੇਰੇ ਜਾਣ ਪਛਾਣ ਵਾਲਾ ਸੀ, ਇਹ ਪਰਿਵਾਰ ਵੀ ਮਿੱਤਰਤਾ ਕਰਕੇ ਮੈਂ ਇਹਨਾਂ ਦੀ ਗੱਲਬਾਤ ਜ਼ਰੂਰ ਕਰਾਤੀ, ਪਰ ਇਹ ਕਹਿੰਦੇ ਵੀ ਤੋਲਾ ਜਿੱਦੇ ਆਨੰਦ ਕਾਰਜ ਸੀ ਉਹਦੇ ਪਾਉਣਾ ਸੀ, ਕੜਾ ਉਹਨੂੰ ਪਾਉਣਾ ਸੀ, 50-60 ਹਜ਼ਾਰ ਰੁਪਈਆ ਉਹ 5 ਰੁਪਏ ਦੀ ਚੀਜ਼ ਵੇਚਣ ਵਾਲਾ ਬੰਦਾ ਭਲਾ ਭਾਈ ਕਿਵੇਂ ਛੱਡ ਸਕਦਾ? ਇਹ ਗੱਲਾਂ ਵੀ ਇਹਨਾਂ ਨੇ ਕਹੀਆਂ ਗਈਆਂ, ਠੀਕ ਆ। ਪਰ ਤੁਸੀਂ ਇੱਕ ਚੀਜ਼ ਇਹਦੇ ਵਿੱਚ ਤੁਹਾਨੂੰ ਹੋਰ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਤੁਸੀਂ ਹੁਣ ਮੁੰਡੇ ਨੇ, ਤੁਹਾਡੇ ਭਤੀਜੇ ਨੇ ਤੁਹਾਨੂੰ ਫੋਨ ਲਾ ਕੇ ਕਿਹਾ ਵੀ ਜਾਂ ਮੈਨੂੰ ਕੁੜੀ ਨਹੀਂ ਪਸੰਦ, ਜਾਂ ਮੈਂ ਕਿਤੇ ਕੋਈ ਲਵ ਮੈਰਿਜ ਕਰਾਉਣੀ, ਜਾਂ ਕਿਤੇ ਕੋਈ ਹੋਰ ਗੱਲਬਾਤ
ਚੱਲਦੀ। ਮੁੰਡਾ ਕਿਹੜਾ ਗਿਆ ਹਲੇ? ਇੱਥੇ ਹੀ ਹੈ ਮੁੰਡਾ, ਮੁੰਡੇ ਨੇ ਜਾਣਾ ਹੈ।
ਫਿਰ ਉਹਨੂੰ ਸਾਹਮਣੇ ਕਿਉਂ ਨਹੀਂ ਲਿਆਏ?
ਇਹਨੂੰ ਨਹੀਂ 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 ਨਹੀਂ, ਸਾਹਮਣੇ ਹੁਣ ਗੱਲ ਸੁਣੋ ਵੀ ਜਦੋਂ ਪਹਿਲਾਂ ਅਸੀਂ ਐ ਨਹੀਂ ਗੱਲ ਹੈਗੀ, ਫਿਰ ਤੁਸੀਂ ਸਾਨੂੰ ਗਲਤ ਤਾਂ ਕਰਦੇ ਜੇ ਮੁੰਡਾ ਵੀ ਚੜਾਤਾ ਹੁੰਦਾ ਤਾਂ। ਮਹੀਨਾ ਡੇਢ ਮਹੀਨਾ ਵੀਜ਼ਾ ਇਹਨੂੰ ਹੋ ਗਿਆ ਇੱਥੇ, ਸਾਰਾ ਉਹਦਾ ਹਿਸਾਬ ਕਿਤਾਬ ਜਿਹੜਾ ਹੈਗਾ ਕਲੀਅਰ ਕਰਕੇ ਫੇਰ ਭੇਜਾਂਗੇ, ਪੂਰਾ ਐ ਗੱਜ ਵੱਜ ਕੇ ਭੇਜਾਂਗੇ, ਇਹੋ ਜੀ ਗੱਲ ਨਹੀਂ ਗੀ, ਠੀਕ ਹੈ। ਪਰ ਇਹਨਾਂ ਨਾਲ ਜਿਹੜਾ ਹੈਗਾ ਵੀ ਜਦੋਂ ਸਾਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਹੋ ਗਈਆਂ, ਉਹ ਹੁਣ ਬਸ ਉਹੀ ਹੈ ਵੀ ਕੁੜੀ ਵਾਲਾ ਪਰਿਵਾਰ ਆ ਜੇ, ਵਿਚੋਲਾ ਆ ਜੇ। ਵਿਚੋਲਾ ਉਹਦੇ ਪਤਾ ਕੀ ਕਹਿੰਦਾ ਸੀਗਾ, ਜਦੋਂ ਸ਼ਗਨ ਵਿਹਾਰ ਹੋ ਗਿਆ, ਆਉਂਦਿਆਂ ਸਾਰੀ ਚੁੱਪ ਕਰਕੇ ਜਿਹੜਾ ਸੀਗਾ ਉਹ ਮੁੰਡੇ ਦੇ ਦਾਦੇ ਦਾ, ਸਾਡੇ ਬਾਪੂ ਦਾ ਗੁੱਟ ਫੜ ਲਿਆ, ਲਓ ਜੀ ਬਾਪੂ ਨੂੰ ਕੜਾ ਪਾਤਾ, ਠੀਕ ਹੈ, ਆਹ ਲਓ ਜੀ ਪਿਓ ਨੂੰ ਵੀ ਪਾਤਾ ਜੀ, ਇਹਨੂੰ ਫਲਾਨਾ ਢਿਮਕਾ ਮੁੰਡੇ ਨੂੰ ਉਹ ਪਾਤਾ। ਅਸੀਂ ਕਿਹਾ ਯਾਰ ਕੀ ਕਰੀ ਜਾਂਦੇ ਹੋ ਤੁਸੀਂ, ਠੀਕ ਹੈ। ਜਦੋਂ ਹੋ ਗਿਆ ਸਾਰਾ ਕੁਝ ਤੇ ਦੂਜੇ ਦਿਨ ਜੋ ਦੁਕਾਨ ਤੇ ਮਿਲੇ ਤੇ ਕਹਿੰਦਾ ਬਰਾੜ ਸਾਹਿਬ ਤੁਸੀਂ ਕੰਜੂਸੀ ਕਰ ਗਏ। ਮੈਂ ਕਿਹਾ ਵੀ ਕਿਵੇਂ? ਕਹਿੰਦਾ ਯਾਰ ਇੰਨਾ ਕੁਝ ਮੈਂ ਕਰਾਤਾ, ਤੁਸੀਂ ਤਾਂ ਖੰਮਣੀ ਬੰਨਣ ਤੇ ਖੜੇ ਸੀ ਤੇ ਮੈਂ ਤਾਂ ਵੀ 6-7 ਤੋਲੇ ਦਾ ਸੋਨਾ ਹੀ ਪਵਾਤਾ ਤੁਹਾਨੂੰ। ਮੈਂ ਕਿਹਾ ਵੀ ਹਾਂ ਠੀਕ ਹੈ ਪਵਾਤਾ, ਅਸੀਂ ਤਾਂ ਨਹੀਂ ਮੰਗਿਆ ਸੀ।
ਨਹੀਂ, ਤੁਸੀਂ ਜਮਾਂ ਨਹੀਂ ਮੰਗ ਕੀਤੀ?
ਕੋਈ ਵੀ ਨਹੀਂ। ਤੇ ਕਹਿੰਦਾ ਕਿ ਯਾਰ ਘੱਟੋ ਘੱਟ ਜੇ ਤੁਸੀਂ ਹੋਰ ਨਹੀਂ ਕੁਝ ਕਰਨਾ ਸੀ ਤੇ ਮੈਨੂੰ ਕੋਈ ਮਾੜੀ ਮੋਟੀ ਹਲਕੀ ਜੀ ਛਾਪ ਹੀ ਪਾ ਦਿੰਦੇ।
ਮੰਗ ਕੀਤੀ ਆ?
ਹਾਂ, ਹੋਰ ਨਹੀਂ ਸੀ ਤੇ ਆਂਦਾ ਕੋਈ ਘਰੋਂ ਪਈ ਚੱਕ ਕੇ ਹੈ ਨਹੀਂ ਸੀ, ਤਾਂ ਆਂਦਾ ਵੀ ਨਹੀਂ ਤੁਹਾਡਾ ਮਨ ਸੀ ਛਾਪ ਛੱਲੇ ਦਾ, ਤਾਂ ਕੋਈ ਮੈਨੂੰ 10 11,000 ਰੁਪਇਆ ਦੇ ਕੇ ਮਾਣ ਤਾਣ ਕਰਦੇ, ਤੇਲ ਪਾਣੀ ਤਾਂ ਦਿੰਦੇ ਮੈਨੂੰ।
ਪਰ ਅਸਲ ਦੇ ਵਿੱਚ ਆਪਾਂ ਵਿਚੋਲੇ ਨਾਲ ਗੱਲਾਂ ਬਾਤਾਂ ਕੀਤੀਆਂ, ਉਹ ਇਦਾਂ ਦਾ ਬੰਦਾ ਨਹੀਂ ਲੱਗਿਆ ਆਪਾਂ ਨੂੰ ਵੀ ਉਹਨੇ। ਬਾਕੀ ਵੇਖੋ, ਨਹੀਂ ਨਹੀਂ, ਉਹਦੇ ਨਾਲ ਦਾ ਨਹੀਂ ਹੋ ਸਕਦਾ ਵੀ ਬੰਦੇ ਦੇ ਕਹਿਣ ਦੀਆਂ ਗੱਲਾਂ ਕੁਝ ਹੋਰ ਨਹੀਂ, ਤੁਹਾਡੇ ਨਾਲ ਗੱਲਾਂ ਕੀਤੀਆਂ, ਪਰ ਇੱਥੋਂ ਇਹ ਗੱਲ ਤਾਂ ਆਪਾਂ ਕਰ ਸਕਦੇ ਹਾਂ ਨਾ ਵੀ ਆਖਰਕਾਰ ਜੇ ਵਿਚੋਲੇ ਨੇ ਵਿੱਚ ਇੰਨੀ ਉਹ ਗੱਲਾਂ ਰੱਖਦਾ, ਮੀਡੀਆ ਨਹੀਂ ਸਾਦਾ ਸੀ। ਹੁਣ ਤੁਹਾਡੀਆਂ ਗੱਲਾਂ ਸਹੀ ਆ, ਇਹ ਬਿਲਕੁਲ ਮੰਨਦੇ ਹੋ ਇਹਦੀਆਂ ਗੱਲਾਂ ਨਾਲ?
ਹਾਂਜੀ।
ਇਹੀ ਗੱਲਾਂ ਹੋਈਆਂ?
ਇਹੀ ਗੱਲਾਂ ਹੋਈਆਂ।
ਅੱਛਾ ਠੀਕ ਆ, ਇਹਦਾ ਭਤੀਜਾ ਤੁਹਾਡਾ ਉਹ ਬੇਟਾ, ਉਹਨਾਂ ਨੇ ਕਦੇ ਇਕੱਲੇ ਨੇ ਤੁਹਾਨੂੰ ਗੱਲ ਕਹੀ ਹੋਵੇ ਮੈਂ ਕਿਤੇ ਹੋਰ ਵਿਆਹ ਕਰਾਉਣਾ, ਜਵਾਬ ਦੇ ਦਿਓ, ਇਹ ਗੱਲ ਕਦੇ ਕਹੀ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ
ਉਹ ਆਗਿਆਕਾਰ ਮੁੰਡਾ ਹੈ, ਉਹ ਤਾਂ ਕਹਿੰਦਾ ਜਿਵੇਂ ਤੁਹਾਨੂੰ ਚੰਗਾ
ਯਾਨੀ ਹੁਣ ਜਿਹੜੀਆਂ ਕਮੀਆਂ ਨਿਕਲਦੀਆਂ ਜਾਂ ਜਿਹੜੀਆਂ ਗੱਲਾਂ ਵਿਚੋਲੇ ਦੀ ਘਾਟ ਨਿਕਲ ਗਈ ਜਾਂ ਕੁੜੀ ਵਾਲੇ ਪਰਿਵਾਰ 'ਚ ਨਿਕਲਦੀ ਆ, ਉਹ ਤੁਸੀਂ ਹੁਣ ਉਹਨਾਂ ਨੂੰ ਸੱਦ ਕੇ ਦੱਸਣੀਆਂ ਚਾਹੁੰਦੇ ਹੋ?
ਕਮੀਆਂ ਨਹੀਂ, ਉਹ ਵੀ ਪਰਿਵਾਰ ਹੈ ਆਖਰ, ਉਹਨਾਂ ਦੀ ਵੀ ਇੱਜ਼ਤ ਹੈ, ਕੋਈ ਕਮੀਆਂ ਨਹੀਂ ਕਹਿ ਰਹੇ ਅਸੀਂ, ਮਿਸ ਅੰਡਰਸਟੈਂਡਿੰਗ ਹੈ ਕੁਝ ਗੱਲਾਂ ਦੇ ਵਿੱਚ, ਜਿਹੜੀਆਂ ਗੱਲਾਂ ਹੋਈਆਂ ਸੀ ਉਹਨਾਂ ਦੇ ਵਿੱਚ ਫਰਕ ਹੈ।
ਜੇ ਸਹੀ ਹੁੰਦੀਆਂ ਫੇਰ ਰਿਸ਼ਤਾ ਕਬੂਲੋਗੇ ਤੁਸੀਂ?
ਬਿਲਕੁਲ।
ਹਾਂਜੀ।
ਤੇ ਜੇ ਫੇਰ ਵੀ ਮੁੰਡੇ ਨੇ ਕਹਿਤਾ ਵੀ ਨਹੀਂ ਮੈਨੂੰ ਤਾਂ ਫੇਰ ਵੀ ਮਨਜ਼ੂਰ?
ਮੁੰਡਾ ਕਹਿੰਦਾ ਨਹੀਂ, ਮੁੰਡਾ ਪੂਰਾ ਆਗਿਆਕਾਰੀ ਹੈ, ਜਿੱਥੇ ਅਸੀਂ ਕਰਤਾ ਉੱਥੇ ਹੋਊਗਾ ਰਿਸ਼ਤਾ।
ਉਹ ਕਹਿੰਦਾ ਜਿਵੇਂ
ਅੱਛਾ, ਹੁਣ ਇਹ ਤਾਂ ਆਪਦਾ ਪੱਖ ਰੱਖ ਕੇ ਕਹਿੰਦੇ ਆ ਪਿੰਡ ਦੇ ਬੰਦਿਆਂ ਨਾਲ ਵੀ ਆਪਣੀ ਹਨਾ ਜਿਹੜੀ ਗੱਲਬਾਤ ਹੋਈ ਆ, ਉਹਨਾਂ ਨੇ ਵੀ ਆਪਦੀ ਇਹ ਗੱਲਬਾਤ ਦੱਸੀ ਆ। ਹੁਣ ਬਹੁਤ ਸਾਰੀਆਂ ਜੇ ਇਹਨਾਂ ਦੀਆਂ ਡਿਟੇਲ ਦੇ ਹਿਸਾਬ ਨਾਲ ਚੱਲ ਗਏ, ਇਹਨਾਂ ਦੀਆਂ ਗੱਲਾਂ ਦੇ ਜਿਹੜੇ ਆਪਾਂ ਸਵਾਲ ਕੀਤੇ, ਜਵਾਬ ਦਿੱਤੇ, ਉਹਦੇ ਨਾਲ ਚੱਲ ਗਏ ਤਾਂ ਕਿਤੇ ਨਾ ਕਿਤੇ ਵਿਚੋਲੇ ਦਾ ਕਸੂਰ ਪੂਰਾ ਨਿਕਲਦਾ ਵੀ ਉਹ ਗੱਲਾਂ ਕੁਝ ਹੋਰ ਸੀ ਜਿਵੇਂ ਵਿਚੋਲਾ ਸਾਹਿਬ ਨੇ ਦੱਸੀਆਂ। ਪਰ ਅਸਲ ਦੇ ਵਿੱਚ ਇਹ ਆ ਵੀ ਇਹਨਾਂ ਦਾ ਪੱਖ ਸੁਣ ਲਿਆ, ਵਿਚੋਲੇ ਦਾ ਸੁਣ ਲਿਆ, ਕੁੜੀ ਵਾਲਿਆਂ ਦਾ, ਪਰ ਜੇ ਸਾਰੇ ਦੇ ਸਾਰੇ ਇਕੱਠੇ ਕਰਗੇ, ਇਕੱਠੇ ਕਰਕੇ ਉਹ ਪੱਖ ਸੁਣੀਏ ਤਾਂ ਫੇਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ। ਉਹ ਫਿਰ ਇਹ ਚੀਜ਼ ਜ਼ਰੂਰ ਹੋਊਗੀ ਜੇ ਇਹ ਗੁਨਾਹਗਾਰ ਨਿਕਲਦੇ ਆ ਤੇ ਇਹਨਾਂ ਨੂੰ ਸਜ਼ਾ ਮਿਲੇ, ਠੀਕ ਆ ਨਾ? ਕਿਉਂਕਿ ਆਖਰਕਾਰ ਆਪਾਂ ਉਹ ਪਰਿਵਾਰਾਂ ਦੇ ਨਾਲ ਗੱਲਬਾਤ ਕਰਾਂਗੇ, ਕੋਸ਼ਿਸ਼ ਕਰ ਲੈਂਦੇ ਆ ਵੀ ਜੇ ਵਿਚੋਲੇ ਨਾਲ ਆਪਣੀ ਗੱਲਬਾਤ ਹੋ ਜੇ ਤਾਂ ਉਹਨੂੰ ਇਹ ਪੁੱਛ ਲੈਂਦੇ ਆ ਆਪਾਂ ਫੋਨ ਲਾ ਕੇ ਵੀ ਜੇ ਸਾਂਝਾ ਪੱਖ ਰੱਖ ਗਏ ਤਾਂ ਆਊਗਾ। ਆਪਾਂ ਕੁੜੀ ਵਾਲਿਆਂ ਦੇ ਪਰਿਵਾਰ ਨੂੰ ਵੀ ਪੁੱਛ ਲੈਂਦੇ ਆ, ਇਹ ਕਰ ਲਗੇ ਫਿਰ?
ਹਾਂ ਹਾਂ, ਕਰ ਲਓ।
ਫੋਨ ਤੇ ਕਰ ਲਗੇ ਚੱਲਦੀ ਵੀਡੀਓ 'ਚ?
ਲਾ ਲਓ, ਲਾ ਲਓ, ਲਾ ਲਓ।
ਤੁਸੀਂ ਤਿਆਰ ਹੋ?
ਬਿਲਕੁਲ।
ਲਾ ਲਓ।
ਇਹ ਤਿਆਰ ਆ, ਆਪਾਂ ਕੋਸ਼ਿਸ਼ ਕਰਦੇ ਆਂ ਵਿਚੋਲੇ ਨਾਲ ਗੱਲਬਾਤ ਕਰਦੇ ਆਂ। ਰਿੰਗ ਜਾ ਰਹੀ ਆ, ਗੱਲਬਾਤ ਕਰਾਂਗੇ।
ਹੈਲੋ।
ਹਾਂਜੀ ਵਿਚੋਲਾ ਸਾਹਿਬ, ਪੱਤਰਕਾਰ ਬੋਲਦੇ ਜੀ।
ਹਾਂਜੀ ਹਾਂਜੀ, ਦੱਸੋ ਪੱਤਰਕਾਰ ਸਾਹਿਬ।
ਠੀਕ ਹੋ?
ਹਾਂਜੀ ਬਿਲਕੁਲ।
ਅੱਛਾ, ਮੈਂ ਲੜਕੇ ਵਾਲਿਆਂ ਦੇ ਪਰਿਵਾਰ ਕੋਲੇ ਖੜਾ, ਵੀਡੀਓ ਚੱਲ ਰਹੀ ਆ।
ਠੀਕ ਹੈ।
ਇਹ ਕਹਿੰਦੇ ਵੀ ਵਿਚੋਲੇ ਨੂੰ ਸਾਡੇ ਸਾਹਮਣੇ ਲਿਆਓ। ਇਹ ਅਸਲ ਦੇ ਵਿੱਚ ਇਹ ਕਹਿੰਦੇ ਵੀ ਅਸੀਂ ਪੱਖ ਸਾਰੇ ਇਕੱਠਾ ਰੱਖਣਾ ਚਾਹੁੰਦੇ ਆ, ਤੁਹਾਨੂੰ ਮਨਜ਼ੂਰ ਹੈ ਇਹ ਚੀਜ਼ ਵੀ ਜੇ ਤੁਸੀਂ ਪੱਖ ਰੱਖਣਾ ਆਪਾਂ ਇੱਕ ਥਾਂ ਇਕੱਠੇ ਹੋ ਕੇ ਲੜਕੀ ਵਾਲਿਆਂ ਦਾ ਪਰਿਵਾਰ, ਤੁਸੀਂ ਤੇ ਇਹ ਮੁੰਡੇ ਵਾਲਿਆਂ ਦਾ ਪਰਿਵਾਰ, ਆਪਾਂ ਗੱਲਬਾਤ ਕਰ ਲਈਏ?
ਜ਼ਰੂਰ ਜ਼ਰੂਰ, ਮੈਨੂੰ ਜਿੱਥੇ ਮਰਜ਼ੀ ਸੱਦ ਲਓ, ਕੈਮਰੇ ਦੇ ਜਿਹੜੇ ਮਰਜ਼ੀ ਜਗ੍ਹਾ ਤੇ ਸੱਦ ਲਓ, ਮੈਂ ਆਉਣ ਨੂੰ ਤਿਆਰ ਹਾਂ।
ਠੀਕ ਹੈ ਜੀ, ਮਨਜ਼ੂਰ ਆ ਤੁਹਾਨੂੰ?
ਹਾਂਜੀ, ਮਨਜ਼ੂਰ ਹੈ, ਮਨਜ਼ੂਰ ਹੈ ਜੀ, ਮਨਜ਼ੂਰ ਹੈ।
ਮਨਜ਼ੂਰ ਆ?
ਹਾਂਜੀ ਹਾਂਜੀ।
ਬਸ ਠੀਕ ਹੈ ਜੀ, ਮੈਂ ਤੁਹਾਨੂੰ ਟਾਈਮ ਦਾ ਜਿਹੜਾ ਦੱਸਦਾ, ਸੈਟਿੰਗ ਕਰਕੇ ਗੱਲਬਾਤ ਮੈਂ ਲੜਕੀ ਵਾਲੇ ਦੇ ਪਰਿਵਾਰ ਨਾਲ ਵੀ ਕਰ ਲਾਂ, ਉਹਨਾਂ ਦਾ ਕੀ ਕਹਿਣਾ, ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਕਾਲ ਕਰੂੰਗਾ। ਫਿਰ ਆਪਾਂ ਕੱਲ ਦਾ ਹੀ ਜਿਹੜਾ ਕੱਲ ਦਾ ਰੱਖ ਲਈਏ ਜੀ ਫਿਰ?
ਹਾਂਜੀ ਹਾਂਜੀ।
ਰੱਖ ਲਓ, ਜਦੋਂ ਮਰਜ਼ੀ ਰੱਖ ਲਓ।
ਕੱਲ ਦਾ ਰੱਖ ਲਓ, ਜਦੋਂ ਮਰਜ਼ੀ ਰੱਖ।
ਬਸ ਮੈਂ ਲੜਕੇ ਵਾਲਿਆਂ ਦੇ ਪਰਿਵਾਰ ਨੂੰ ਇੱਕ ਵਾਰੀ ਪੁੱਛ ਲਾਂ ਜੀ।
ਠੀਕ ਹੈ ਜੀ।
ਫਿਰ ਆਪਾਂ ਕੱਲ ਦਾ ਰੱਖਦੇ ਹਾਂ।
ਲੜਕੀ ਵਾਲਿਆਂ ਦੇ ਖੜੇ ਭਰਾਵਾ।
ਜੀ ਜੀ, ਠੀਕ ਹੈ ਜੀ।
ਠੀਕ ਹੈ, ਠੀਕ।
ਚਲੋ ਆਪਾਂ ਜਿਹੜੀ ਗੱਲਬਾਤ ਕਰਦੇ ਹਾਂ ਲੜਕੇ ਵਾਲਿਆਂ ਦੇ ਪਰਿਵਾਰ ਦੇ ਨਾਲ, ਉਹਨਾਂ ਨੂੰ ਵੀ ਪੁੱਛਦੇ ਹਾਂ ਉਹਨਾਂ ਦਾ ਕੀ ਕਹਿਣਾ ਹੈਗਾ ਜੀ।
ਹੈਲੋ।
ਹੈਲੋ।
ਹਾਂਜੀ, ਕੌਣ?
ਪੱਤਰਕਾਰ ਬੋਲਦਾ ਜੀ।
ਹਾਂਜੀ ਹਾਂਜੀ ਵੀਰੇ, ਬੋਲੋ।
ਅੱਛਾ, ਆਪਾਂ ਮੈਂ ਨਾ ਮੁੰਡੇ ਵਾਲਿਆਂ ਦੇ ਪਰਿਵਾਰ ਕੋਲੇ ਸੀ ਅੱਜ, ਉਹਨਾਂ ਦਾ ਪੱਖ ਆ ਜਿਹੜਾ ਉਹਨਾਂ ਦਾ ਵੀ ਸੁਣਨਾ ਸੀ ਤੇ ਵਿਚੋਲਾ ਸਾਹਿਬ ਨਾਲ ਵੀ ਮੇਰੀ ਗੱਲਬਾਤ ਹੋਈ ਆ। ਅਸਲ ਦੇ ਵਿੱਚ ਮੁੰਡੇ ਵਾਲੇ ਪਰਿਵਾਰ, ਵਿਚੋਲਾ ਤੇ ਤੁਸੀਂ ਇੱਕ ਥਾਂ ਇਕੱਠੇ ਹੋ ਕੇ ਅਸਲ ਦੇ ਵਿੱਚ ਸਾਰੀਆਂ ਗੱਲਾਂ ਸੁਣਨੀਆਂ ਪੈਣਗੀਆਂ ਜੀ, ਕਸੂਰ ਕਿਹਦਾ ਨਿਕਲਦਾ, ਕੀ ਗੱਲਬਾਤ ਆ। ਜੇ ਕੱਲ ਦਾ ਪ੍ਰੋਗਰਾਮ ਰੱਖ ਲਈਏ, ਤੁਸੀਂ ਆ ਜਾਓਗੇ?
ਕਸੂਰ ਤਾਂ ਬਾਈ ਸਾਰਾ ਵਿਚੋਲੇ ਦਾ ਤੇ ਮੁੰਡੇ ਵਾਲਿਆਂ ਦਾ ਹੀ ਹੈ।
ਉਹ ਗੱਲ ਠੀਕ ਆ, ਤੁਹਾਡੀ ਗੱਲ ਨਾਲ ਮੈਂ ਐਗਰੀ ਆ, ਸਹਿਮਤ ਆ, ਪਰ ਅਸਲ ਦੇ ਵਿੱਚ ਇਕੱਠੇ ਹੋ ਕੇ ਹੀ ਪਤਾ ਲੱਗੂ ਵੀ ਕੀ ਗੱਲਬਾਤ ਆ ਜੀ।
ਤੇ ਕਰ ਲਓ, ਜਦੋਂ ਮਰਜ਼ੀ ਕਰ ਲਓ ਇਕੱਠੇ, ਅਸੀਂ ਸੱਚੇ ਹਾਂ, ਅਸੀਂ ਆਵਾਂਗੇ।
ਚਲੋ, ਕੱਲ ਦਾ ਫਿਰ ਮੈਂ ਤੁਹਾਨੂੰ ਟਾਈਮ ਦੱਸਦਾ ਜੀ।
ਠੀਕ ਹੈ ਵੀਰੇ।
ਲਓ, ਆਪਣੀ ਗੱਲਬਾਤ ਆ ਜਿਹੜੀ ਹੋ ਗਈ ਆ, ਵਿਚੋਲੇ ਦੇ ਨਾਲ ਵੀ ਹੋ ਗਈ ਹਨਾ, ਕੁੜੀ ਵਾਲਿਆਂ ਦੇ ਪਰਿਵਾਰ ਨਾਲ ਵੀ ਹੋ ਗਈ ਆ। ਹੁਣ ਆਪਾਂ ਗੱਲਬਾਤ ਇਹ ਰੱਖਣੀ ਆ ਵੀ ਅਸਲ ਦੇ ਵਿੱਚ ਸੱਚ ਕੀ ਆ ਤੇ ਝੂਠ ਕੀ ਆ। ਠੀਕ ਆ, ਫਿਰ ਕੱਲ ਨੂੰ ਰੱਖੀਏ ਜੀ?
ਹਾਂਜੀ, ਰੱਖ।
ਕਿੱਧਰ ਗਿਆ ਦੂਜਾ? ਮਾਰੋ ਆਵਾਜ਼।
ਉਹ ਫੋਨ ਆ ਗਿਆ ਸੀਗਾ ਜੀ।
ਫੋਨ ਮਾਰੋ ਆਵਾਜ਼, ਕਿੱਥੇ ਆ ਉਹਨੂੰ?
ਹੈਲੋ।
ਬਾਈ ਆਈਂ ਕਰਾਂ ਮਾੜਾ 2 ਮਿੰਟ, ਫਿਰ ਤੂੰ ਜ਼ਰੂਰੀ ਫੋਨ ਸੁਣਨੀ ਆਪਦੇ। ਹੁਣ ਆਪਾਂ ਗੱਲਬਾਤ ਆ ਜਿਹੜੀ ਕੱਲ ਨੂੰ ਕਰਾਂਗੇ, ਕਿਉਂਕਿ ਕੱਲ ਦਾ ਟਾਈਮ ਆ ਜਿਹੜਾ ਆਪਾਂ ਰੱਖਾਂਗੇ। ਆ ਜਾ ਮੇਰਾ ਬਾਈ, ਆ ਜਾ ਮਾੜਾ ਜਿਹਾ ਜਲਦੀ। ਤੇ ਅਸਲ ਦੇ ਵਿੱਚ ਇਹਨਾਂ ਨੇ ਆਪਦੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਰੱਖੀਆਂ, ਜਿਹੜੀ ਗੱਲਬਾਤ ਹੋਈ ਆ ਆਪਾਂ ਗੱਲਬਾਤ ਕਰ ਲਈ ਆ। ਠੀਕ ਆ ਬਾਈ, ਵੇਖੋ ਵਿਚੋਲੇ ਨਾਲ ਗੱਲ ਹੋ ਗਈ ਆ ਜੀ, ਠੀਕ ਆ, ਕੁੜੀ ਵਾਲਿਆਂ ਦੇ ਪਰਿਵਾਰ ਨਾਲ ਵੀ ਗੱਲਬਾਤ ਆਪਣੀ ਹੋ ਗਈ ਆ। ਠੀਕ ਆ, ਉਹ ਕਹਿੰਦੇ ਵੀ ਅਸੀਂ ਤਾਂ ਕੱਲ ਦਾ ਰੱਖ ਲਓ, ਉਹ ਕਹਿੰਦੇ ਕੱਲ ਦਾ ਮਨਜ਼ੂਰ ਆ ਤੁਹਾਨੂੰ?
ਮੈਂ ਤਾਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਫੋਨ ਆ ਗਿਆ ਜ਼ਰੂਰੀ, ਉਹ ਸੁਣ ਕੇ ਆਇਆ ਵੀ ਰੱਖ ਲਓ ਜਦੋਂ ਮਰਜ਼ੀ।
ਪੱਕੀ ਗੱਲ ਆ?
ਹਾਂ, ਹੁਣ ਆਉਂਦੇ ਹੁਣ ਰੱਖ ਲਓ, ਕੱਲ ਨੂੰ ਰੱਖਣਾ।
ਨਹੀਂ, ਹੁਣ ਤਾਂ ਨਹੀਂ, ਕੱਲ ਨੂੰ ਰੱਖ ਲਾਂਗੇ ਜੀ।
ਰੱਖ ਲਓ ਜਦੋਂ ਮਰਜ਼ੀ।
ਲੋ ਕੱਲ ਦਾ ਆਪਾਂ ਜਿਹੜਾ ਪ੍ਰੋਗਰਾਮ ਉਹ ਰੱਖਾਂਗੇ, ਅਸਲ ਦੇ ਵਿੱਚ ਇਕੱਠ ਤਿੰਨਾਂ ਧਿਰਾਂ ਨੂੰ ਇਕੱਠੇ ਕਰਨਾ ਪੈਣਾ, ਫੇਰ ਕਿਤੇ ਜਾ ਕੇ ਗੱਲ ਆ ਜਿਹੜਾ ਦੁੱਧ ਦਾ ਦੁੱਧ ਉਹ ਪਾਣੀ ਦਾ ਪਾਣੀ ਹੋਊਗਾ, ਕਿਉਂਕਿ ਮਾਮਲੇ ਆਪਣੇ ਕੋਲ ਇਹ ਬਹੁਤ ਸਾਰੇ ਜਿਹੜੇ ਹਾਲਾਤ ਇਦਾਂ ਦੇ ਬਣਦੇ ਜਾ ਰਹੇ ਆ, ਤੁਸੀਂ ਦਿਖਾਇਆ। ਹੁਣ ਵਿਚੋਲੇ ਨੇ ਆਪਦਾ ਪੱਖ ਰੱਖ ਲਿਆ, ਮੁੰਡੇ ਵਾਲਿਆਂ ਦਾ ਪੱਖ ਵੀ ਸੁਣ ਲਿਆ, ਕੁੜੀ ਵਾਲਿਆਂ ਦਾ ਪੱਖ ਵੀ ਆਪਾਂ ਸੁਣ ਲਿਆ। ਹੁਣ ਆਪਾਂ ਸੁਣਾਂਗੇ ਤੀਜਾ ਪੱਖ। ਤੀਜਾ ਪੱਖ ਦਾ ਮਤਲਬ ਵੀ ਸਾਰਿਆਂ ਨੂੰ ਇਕੱਠੇ ਕਰਕੇ ਵੀ ਇਸ ਗੱਲ ਦੇ ਵਿੱਚੋਂ ਨਿਕਲਦਾ ਕੀ ਆ, ਕਿਉਂਕਿ ਬਹੁਤ ਸਾਰੇ ਗੰਭੀਰ ਆ ਜਿਹੜੇ ਮਾਮਲੇ ਇਦਾਂ ਦੇ ਆ ਰਹੇ ਆ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰੋ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।